ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਨਿਰਪੱਖ ਪੋਸਟ ਤੇ ਮੈਂ ਹਾਂ ਤੁਹਾਡੇ ਨਾਲ ਖੁਸ਼ਬੂ। ਰੋਜ਼ਾਨਾ ਦੀ ਤਰ੍ਹਾਂ ਸ਼ੋਅ ਲੈ ਕੇ ਹਾਜ਼ਰ ਹਾਂ ਨਿਰਪੱਖ ਟਾਕ ਮੁੱਦੇ ਦੀ ਤਹਿ ਤੱਕ। ਇਸ ਦੇ ਵਿੱਚ ਉਹਨਾਂ ਮੁੱਦਿਆਂ ਤੇ ਚਰਚਾ ਕੀਤੀ ਜਾਂਦੀ ਹੈ ਜੋ ਪੰਜਾਬ ਦੇ ਨੇ, ਪੰਜਾਬ ਦੇ ਅ, ਲੋਕਾਂ ਦੇ ਨਾਲ ਜੁੜੇ ਹੋਏ ਨੇ, ਪੰਜਾਬ ਦੀ ਸਿਆਸਤ ਦੇ ਨਾਲ ਜੁੜੇ ਹੋਏ ਜਿਹੜੇ ਅ, ਮੁੱਦੇ ਨੇ। ਤਾਂ ਇਹਨਾਂ ਸਾਰੇ ਟੌਪਿਕਸ ਤੇ ਮੁੱਦਿਆਂ ਤੇ ਚਰਚਾ ਦੇ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ ਹੋਰੀ ਨੇ, ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ?
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਜੀ ਜਗਸੀਰ ਜੀ, ਰੋਜ਼ ਬਹੁਤ ਕੁਝ ਹੁੰਦਾ ਹੈ, ਤਾਂ ਇੱਕ ਮੁੱਦਾ ਪਿਛਲੇ ਕਾਫੀ ਦਿਨਾਂ ਤੋਂ ਭਖਿਆ ਹੋਇਆ ਪੰਜਾਬ ਦੇ ਵਿੱਚ, ਅ ਦਿਨਾਂ ਕੀ ਸਾਲਾਂ ਹੀ ਕਹਿ ਦਈਏ, ਤਿੰਨ ਸੌ ਅਠਾਈ ਪਾਵਨ ਸਰੂਪਾਂ ਵਾਲਾ ਮੁੱਦਾ। ਉਸ ਮੁੱਦੇ ਤੇ ਹੁਣ ਜਦੋਂ ਜਾਂਚ ਦੀ ਗੱਲ ਆਈ ਹੈ ਤਾਂ ਇੱਕ ਚੀਜ਼ ਨਿਕਲ ਕੇ ਸਾਹਮਣੇ, Punjab sarkar ਨੇ ਜੋ ਐਸ I T ਬਣਾਈ ਹੈ ਉਸ ਜਾਂਚ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ ਜੋ Raja sahib ਦਾ ਅ, ਧਾਰਮਿਕ ਸਥਾਨ ਹੈ ਰਾਜਾ ਜੀ ਦਾ, ਉੱਥੇ ਇੱਕ ਸੌ ਉਣਹੱਤਰ ਸਰੂਪ ਪਏ ਨੇ ਤੇ ਐਸ ਜੀ ਪੀ ਸੀ ਨੂੰ ਜਾਣ ਵਾਸਤੇ ਕਿਹਾ ਸੀ Punjab sarkar ਨੇ ਕਿ ਜਾ ਕੇ ਦੇਖ ਲਓ ਵੀ ਉਹ ਸਰੂਪ ਉਹਨਾਂ ਦੇ ਵਿੱਚੋਂ ਤਾਂ ਨਹੀਂ ਜਿਹੜੇ ਤਿੰਨ ਸੌ ਅਠਾਈ ਪਾਵਨ ਸਰੂਪ ਅ, ਅੱਜ ਤੱਕ ਨਹੀਂ ਮਿਲੇ ਜਾਂ ਗਾਇਬ ਹੋਏ ਨੇ, ਜਿਸ ਤੇ ਕਾਫੀ ਜ਼ਿਆਦਾ ਸਿਆਸੀ ਚਰਚਾ ਵੀ ਹਮੇਸ਼ਾ ਹੁੰਦੀ ਰਹੀ ਹੈ। ਤਾਂ ਉੱਥੇ ਸ਼੍ਰੋਮਣੀ Akali ਦਲ ਦੇ ਪ੍ਰਧਾਨ Sukhbir badal ਪਹੁੰਚ ਜਾਂਦੇ ਨੇ, ਜਿਸ ਤੋਂ ਬਾਅਦ ਅ, ਜੋ ਧਾਰਮਿਕ ਦੀਵਾਨ ਲਗਾਉਂਦੇ ਨੇ ਵਡਾਲਾ ਹੋਰੀ, ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ। ਤਾਂ Sukhbir badal ਦੇ ਵੱਲੋਂ ਵੀ ਇਹ ਕਿਹਾ ਜਾਂਦਾ ਹੈ ਕਿ ਉੱਥੇ ਜਾ ਕੇ ਆਪ ਦੀਵਾਨ ਲਗਾਏ ਗਏ ਵਡਾਲਾ ਹੋਰਾਂ ਦੇ ਵੱਲੋਂ। ਤਾਂ ਹੁਣ ਉਸ ਤੇ ਅ, ਕੀ ਲੱਗਦਾ ਤੁਹਾਨੂੰ, ਕੀ ਸਿਨੈਰੀਓ ਬਣੇਗਾ, ਕੀ ਨਿਕਲ ਕੇ ਸਾਹਮਣੇ ਆਏਗਾ ਕਿ ਇੱਕ ਦੂਜੇ ਦਾ ਇਸ ਤਰੀਕੇ ਵਿਰੋਧ ਕੀਤਾ ਜਾ ਰਿਹਾ ਹੈ? ਤਾਂ ਜਦੋਂ ਅ, ਸਿੱਖੀ ਦੀਵਾਨ ਲਗਾਉਣ ਦੀ ਗੱਲ ਹੁੰਦੀ ਹੈ, Raja sahib ਦੇ ਡੇਰੇ ਨੂੰ ਲੈ ਕੇ ਅਕਸਰ ਹੀ ਧਾਰਮਿਕ ਤੌਰ ਤੇ ਇਹ ਅ, ਚਰਚਾ ਛਿੜਦੀ ਹੈ, ਵਿਵਾਦ ਛਿੜਦਾ ਹੈ ਜਾਂ ਕੁਝ ਵੀ ਅਸੀਂ ਕਹਿ ਸਕਦੇ ਹਾਂ। ਤੇ ਕੀ ਮਜ਼ਾਰ ਹੈ Raja sahib ਜੀ ਦਾ ਡੇਰਾ ਜਾਂ ਗੁਰੂ ਘਰ?
ਹਾਂ ਦੇਖੋ ਜੀ, ਇਹਦੇ ਬਾਰੇ ਨਾ ਕੱਲ੍ਹ ਸੁਖਦੀਪ ਸਿੰਘ ਖੋਸਾ ਹੋਣਾ ਨੇ ਕਾਫੀ ਜਿਹੜੇ ਖੁਲਾਸੇ ਆ ਉਹ ਕੀਤੇ ਆ ਵੀ ਉਹ ਕਿਸ ਤਰ੍ਹਾਂ ਦਾ ਮਤਲਬ ਉਹ ਜਗ੍ਹਾ ਹੈਗੀ ਉੱਥੇ, ਉਹਦੀਆਂ ਤਸਵੀਰਾਂ ਵੀ ਉਹਨਾਂ ਨੇ ਵਾਇਰਲ ਕੀਤੀਆਂ ਨੇ, ਪੂਰੀਆਂ ਤਸਵੀਰਾਂ ਦਿਖਾਈਆਂ ਨੇ ਉੱਥੇ ਕਿਸ ਤਰ੍ਹਾਂ ਦਾ ਮਤਲਬ ਅੰਦਰਲਾ ਜਿਹੜਾ ਉੱਥੋਂ ਦਾ ਮਾਹੌਲ ਹੈਗਾ ਉਹਦੇ ਰਾਹੀਂ ਦੱਸਿਆ ਹੈਗਾ।
ਹੂੰ। ਹੂੰ।
ਸੋ ਇੱਕ ਤਾਂ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਬਹੁਤ ਸਾਰੇ ਧਾਰਮਿਕ ਡੇਰੇ ਨੇਗੇ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਵੀ ਨੇ ਤੇ ਉੱਥੇ ਉਹ ਗੱਲਾਂ ਵੀ ਹੁੰਦੀਆਂ ਨੇ ਜਿਹੜੀਆਂ ਅਕਾਲ ਤਖਤ ਸਾਹਿਬ ਤੋਂ ਵਰਜਿਤ ਕੀਤੀਆਂ ਗਈਆਂ ਨੇ, ਰਹਿਤ ਮਰਜ਼ਾਦਾ ਦੇ ਉਲਟ ਨੇਗੀਆਂ, ਉਹ ਵੀ ਸਭ ਕੁਝ ਹੁੰਦਾ ਗਾ। ਬਹੁਤ ਸਾਰੇ ਮਤਲਬ ਇਸ ਤਰ੍ਹਾਂ ਦੇ ਧਾਰਮਿਕ ਸਥਾਨ ਨੇ ਸੋ ਇਹਦੇ ਬਾਰੇ ਵੀ ਇਸ ਤਰ੍ਹਾਂ ਦੀ ਗੱਲ ਆ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ। ਹਾਲਾਂਕਿ ਹੁਣ ਇਹਦੇ ਉੱਪਰ ਦਰਅਸਲ ਗੱਲ ਤਾਂ ਹੈਗੀ ਰਹਿਤ ਮਰਜ਼ਾਦਾ ਦੀ।
ਗੱਲ ਚੱਲੀ ਸੀ ਗੁਰੂ ਮਹਾਰਾਜ ਦੇ ਤਿੰਨ ਸੌ ਅਠਾਈ ਸਰੂਪਾਂ ਤੋਂ। ਉਹ ਤਿੰਨ ਸੌ ਅਠਾਈ ਸਰੂਪਾਂ ਦੀ ਤਲਾਸ਼ ਦੇ ਵਿੱਚ ਮਤਲਬ ਇਹ ਡੇਰਾ ਜਿਹੜਾ ਇਹ ਜਾਂ ਆਪਾਂ ਕਹਿ ਸਕਦੇ ਹਾਂ ਧਾਰਮਿਕ ਸਥਾਨ ਆ ਜਾਂ ਗੁਰਦੁਆਰਾ ਕਹਿ ਦਈਏ, ਕੁਝ ਵੀ, ਮਤਲਬ ਹੁਣ ਉਹਦਾ ਪ੍ਰੋਪਰ ਅਜੇ ਤੱਕ ਜਿਹੜਾ ਨਾਮਕਰਨ ਉਹ ਵੀ ਨਹੀਂ ਹੋ ਰਿਹਾ ਹੈਗਾ ਵੀ ਉਹ ਮਤਲਬ ਜਿਹੜੇ ਉਹ ਜਿਹੜੇ ਪਹਿਲਾਂ Raja sahib ਹੋਏ ਨੇ ਉਹਨਾਂ ਦੀਆਂ ਤਸਵੀਰਾਂ ਵੀ ਆਉਂਦੀਆਂ ਨੇ, ਉਹ ਇੱਕ ਤਪਸਵੀ ਦੇ ਰੂਪ ਦੇ ਵਿੱਚ ਆਉਂਦੀਆਂ, ਜਿਵੇਂ ਮਤਲਬ ਪੁਰਾਣੇ ਰਿਸ਼ੀ ਮੁਨੀ ਤਪੱਸਿਆ ਕਰਨ ਵਾਲੇ ਹੁੰਦੇ ਸੀਗੇ।
ਹੂੰ। ਹੂੰ। ਹੂੰ।
ਜਦੋਂ ਕਿ ਇਹ ਜਿਹੜਾ ਜਪ ਤਪ ਹੈ ਇਹਦਾ ਗੁਰਬਾਣੀ ਦੇ ਵਿੱਚ ਬਿਲਕੁਲ ਖੰਡਨ ਕੀਤਾ ਹੋਇਆ ਹੈਗਾ। ਗੁਰਬਾਣੀ ਨੇ ਗ੍ਰਹਿਸਥ ਜੀਵਨ ਨੂੰ ਅਪਣਾਇਆ ਗਾ, ਕਿਰਤ ਕਰੋ ਨਾਮ ਜਪੋ ਵੰਡ ਸਕੋ ਦਾ ਸਿਧਾਂਤ ਆ ਜਿਹੜਾ ਗੁਰੂ ਨਾਨਕ ਸਾਹਿਬ ਨੇ ਦਿੱਤਾ ਗਾ।
ਹੂੰ।
ਸਾਨੂੰ ਜਿਹੜਾ ਫਲਸਫਾ ਦਿੱਤਾ ਉਹਦੇ ਵਿੱਚ ਕਿਤੇ ਨਹੀਂ ਹੈਗਾ ਵੀ ਜਿਹੜਾ ਇਸ ਤਰ੍ਹਾਂ ਕੋਈ ਤਪ ਕਰਨਾ, ਨੰਗੇ ਪਿੰਡੇ ਫਿਰਨਾ, ਜਾਂ ਉਹਦੇ ਬਾਰੇ ਖੰਡਨ ਹੈ ਗੁਰਬਾਣੀ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਪਰ ਗੁਰੂ ਮਹਾਰਾਜ ਨੇ ਕੀਤਾ ਹੋਇਆ ਕਿ ਕੋਈ ਜੰਗਲਾਂ ਦੇ ਵਿੱਚ ਜਾਣਾ ਜਾਂ ਕੋਈ ਆਪਣੇ ਆਪ ਨੂੰ ਕਸ਼ਟ ਦੇਣਾ ਸਰੀਰ ਨੂੰ ਪਰਮਾਤਮਾ ਨੂੰ ਪਾਉਣ ਲਈ, ਉਹਨੂੰ ਗੁਰੂ ਸਾਹਿਬ ਨੇ ਮਤਲਬ ਕਿਤੇ ਕਤਈ ਵੀ ਮਨਜ਼ੂਰ ਕੀਤਾ ਹੈ ਉਹਨਾਂ ਗੱਲਾਂ ਨੂੰ।
ਹੂੰ। ਹੂੰ। ਹੂੰ।
ਚਲੋ ਉਸ ਤਰ੍ਹਾਂ ਦੀ ਆਸਥਾ ਜੁੜ ਜਾਂਦੀ ਹੈ ਤਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਧਾਰਮਿਕ ਸਥਾਨ ਆ ਜਿਹੜੇ ਕਿ ਬਾਅਦ ਦੇ ਵਿੱਚ ਜਿਵੇਂ ਉੱਥੇ ਗੁਰੂ ਮਹਾਰਾਜ ਦੇ ਸਰੂਪ ਆ ਗਿਆ ਤੇ ਉੱਥੇ ਉਹਨੂੰ ਗੁਰਦੁਆਰੇ ਦਾ ਰੂਪ ਦੇ ਦਿੱਤਾ ਗਿਆ।
ਜੀ। ਹੂੰ।
ਇਹਦੀ ਮਿਸਾਲ ਮੈਂ ਦੇਊਂਗਾ ਸਾਡੇ ਬਰਨਾਲੇ ਦੇ ਵਿੱਚ ਹੀ Gurudwara ਬਾਬਾ ਕਾਲਾ ਮਹਿਰ, ਤੇ ਸਾਡੇ ਸੰਧੂਆਂ ਦਾ ਵਡੇਰਾ ਗਾ, ਬਹੁਤ ਸਾਰੇ ਜਗ੍ਹਾ ਜਿਹੜੀ ਉੱਥੇ ਜਿਹੜੀ ਸ਼ਰਾਬ ਚੜ੍ਹਦੀ ਹੈ ਜੀ, ਜਿੱਥੇ ਕਾਲੇ ਮਹਿਰ ਦੀ ਜਗ੍ਹਾ ਗੀ, ਅਣਮੱਤ ਹੁੰਦਾ, ਕਾਫੀ ਕੁਝ ਹੁੰਦਾ ਗਾ।
ਹੂੰ। ਹੂੰ। ਹੂੰ।
ਪਰ ਬਰਨਾਲੇ ਦੀ ਜਿਹੜੀ ਸੰਗਤ ਸੀ ਉਹਨੇ ਦੇਖਿਆ ਵੀ ਇਸ ਤਰ੍ਹਾਂ ਦੀ ਜਿਹੜੀ ਅਣਮੱਤ ਹੈ ਬੰਦ ਕੀਤੀ ਜਾਵੇ। ਉਹਨਾਂ ਨੇ ਸਾਰਾ ਕੁਝ ਬੰਦ ਕਰਕੇ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਾ ਕੇ ਉਹਨੂੰ ਗੁਰਦੁਆਰਾ ਸਾਹਿਬ ਦੇ ਰੂਪ ਦੇ ਵਿੱਚ ਲੈ ਆਂਦਾ।
ਹੂੰ।
ਸੋ ਇਸ ਤਰ੍ਹਾਂ ਬਹੁਤ ਬਹੁਤ ਸਾਰੇ ਡੇਰੇ ਨੇ ਜਿਹੜੇ ਮਤਲਬ ਬਾਅਦ ਦੇ ਵਿੱਚ ਗੁਰਦੁਆਰਾ ਸਾਹਿਬ ਦਾ ਰੂਪ ਵੀ ਧਾਰੇ ਨੇਗੇ, ਹਨਾ।
ਹੂੰ।
ਤੇ ਪਰ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਜਿਨ੍ਹਾਂ ਦਾ ਅਜੇ ਤੱਕ ਮਤਲਬ ਗੁਰਮਰਜ਼ਾਦਾ ਦੇ ਅਨੁਸਾਰ ਨਹੀਂ ਆਉਂਦਾ।
ਹੂੰ। ਹੂੰ।
ਹੁਣ ਗੁਰਦੁਆਰੇ ਦਾ ਸਭ ਤੋਂ ਪਹਿਲਾ ਕੰਸੈਪਟ ਆਉਂਦਾ ਵੀ ਗੁਰੂ ਗ੍ਰੰਥ ਸਾਹਿਬ ਜਿੱਥੇ ਵੀ ਗੁਰਦੁਆਰਾ ਤੇ ਨਿਸ਼ਾਨ ਸਾਹਿਬ ਹੋਣਾ ਚਾਹੀਦਾ। ਹੁਣ ਤੁਸੀਂ ਦੇਖ ਲਓ ਨਾਨਕਸਰ ਗੁਰਦੁਆਰੇ ਕਿੰਨੇ ਨੇ, ਉਹਨਾਂ ਦੇ ਨਿਸ਼ਾਨ ਸਾਹਿਬ ਨਹੀਂ ਹੁੰਦਾ ਕਿਤੇ ਵੀ, ਉਹਨਾਂ ਦੀਆਂ ਠਾਠਾਂ ਦੇ ਉੱਪਰ।
ਹੂੰ। ਬਿਲਕੁਲ।
ਪਹਿਲਾ ਹੀ ਮਤਲਬ ਜਿਹੜੀ ਸ਼ਰਤ ਆ ਉਹ ਪੂਰੀ ਨਹੀਂ ਕਰਦੇ ਹੈਗੇ। ਹਾਲਾਂਕਿ ਉੱਥੇ ਵੀ ਗੁਰੂ ਮਹਾਰਾਜ ਦਾ ਸਰੂਪ ਹੈਗਾ, ਹਨਾ, ਉੱਥੇ ਵੀ ਪ੍ਰਕਾਸ਼ ਨੇ, ਉੱਥੇ ਵੀ ਅਖੰਡ ਪਾਠ ਚੱਲਦੇ ਨੇ।
ਹੂੰ। ਹੂੰ।
ਫਿਰ ਜਿਹੜੀਆਂ ਇਹ ਅਖੰਡ ਪਾਠ ਦੀਆਂ ਲੜੀਆਂ ਚਲਾਉਣੀਆਂ ਨੇ, ਕੋਤਰੀਆਂ ਕਰਨੀਆਂ ਨੇ, ਇਹ ਵੀ ਮਰਜ਼ਾਦਾ ਦੇ ਵਿੱਚ ਨਹੀਂ। ਜੇ ਰਹਿਤ ਮਰਜ਼ਾਦਾ ਨੂੰ ਦੇਖਦੇ ਹਾਂ ਤਾਂ ਉਹਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਖੰਡ ਪਾਠ ਆ ਤਾਂ ਉਹਦੇ ਨਾਲ ਹੋਰ ਪਾਠ ਨਹੀਂ ਹੋ ਸਕਦਾ ਕੋਈ। ਜਿਹੜਾ ਅਸੀਂ ਜਪਜੀ ਸਾਹਿਬ ਦਾ ਪਾਠ ਰੱਖਦੇ ਹਾਂ ਉਹ ਵੀ ਨਹੀਂ ਹੈਗਾ ਵੀ ਇਕੱਲਾ ਅਖੰਡ ਪਾਠ ਦਾ ਇੱਕੋ ਹੀ ਅਖੰਡ ਪਾਠ ਚੱਲੂਗਾ ਤੇ ਗੁਰੂ ਮਹਾਰਾਜ ਦਾ ਮਤਲਬ ਉਹਦੇ ਬਰਾਬਰ ਕੋਈ ਹੋਰ ਪਾਠ ਆ ਜਿਹੜਾ ਉਹ ਨਹੀਂ ਪ੍ਰਕਾਸ਼ ਹੋ ਸਕਦਾ ਹੈਗਾ।
ਹੂੰ।
ਸੋ ਰਹਿਤ ਮਰਜ਼ਾਦਾ ਤਾਂ ਇਹ ਕਹਿੰਦੀ ਹੈਗੀ, ਪਰ ਇੱਥੇ ਹੁਣ ਲੜੀਵਾਰ ਹੁੰਦਾ ਵੀ ਤੁਸੀਂ ਦੇਖੋ ਸੌ ਸੌ ਮਤਲਬ ਇਸ ਤਰ੍ਹਾਂ ਲਗਾਤਾਰ ਪਾਠ ਚੱਲ ਰਹੇ ਹੁੰਦੇ ਆ ਤੇ ਉਹ ਪਾਠੀ ਬੈਠੇ ਹੁੰਦੇ ਆ ਲਾਈਨਾਂ ਦੇ ਵਿੱਚ, ਹੈ ਨਾ।
ਹੂੰ।
ਸੋ ਇਹ ਇਸ ਤਰ੍ਹਾਂ ਦਾ ਵੀ ਹੈਗਾ ਬਹੁਤ ਕੁਝ ਇਸ ਤਰ੍ਹਾਂ ਦਾ ਜਿਹੜਾ ਰਹਿਤ ਮਰਜ਼ਾਦਾ ਦੇ ਉਲਟ ਹੋ ਰਿਹਾ ਹੈਗਾ।
ਹੂੰ।
ਹੁਣ ਗੱਲ ਇੱਥੇ ਸੀ ਵੀ ਜੇ ਮਤਲਬ ਇਹ ਜਿਹੜਾ ਹੈ ਸਥਾਨ ਹੈ Raja sahib ਦਾ, ਇਹ ਇਹਨਾਂ ਸਰੂਪਾਂ ਨੂੰ ਤਲਾਸ਼ਦੇ ਹੋਏ ਇਹ ਚਰਚਾ ਦੇ ਵਿੱਚ ਆ ਗਿਆ ਸੀਗਾ।
ਹੂੰ।
ਹਾਲਾਂਕਿ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਨੇ ਉਸ ਦਿਨ ਸਪਸ਼ਟ ਕਰਤਾ ਸੀਗਾ ਵੀ ਸਾਡਾ ਉੱਥੇ ਸਰੂਪ ਲਿਆਉਣ ਦਾ ਜਾਂ ਚੱਕਣ ਦਾ ਜਾਂ ਹੋਰ ਕੋਈ ਇਰਾਦਾ ਨਹੀਂ ਹੈਗਾ।
ਜੀ।
ਸਿੱਟ ਨੇ ਸਿਰਫ ਉਹ ਦੱਸਿਆ ਤੇ ਸ਼੍ਰੋਮਣੀ ਕਮੇਟੀ ਜਾ ਕੇ ਦੇਖ ਲਈ ਵੀ ਉਹ ਸਹੀ ਨੇਗੇ, ਉਹ ਕਿਹੜੇ ਸਰੂਪਾਂ ਦੇ ਵਿੱਚੋਂ ਹੈ, ਉਹ ਜਿਹੜੇ ਤਿੰਨ ਸੌ ਅਠਾਈ ਸਰੂਪ ਆ ਉਹਨਾਂ ਦੇ ਵਿੱਚੋਂ ਤਾਂ ਨਹੀਂ ਹੈ ਕੋਈ ਸਰੂਪ, ਜਾਂ ਉਹ ਪਹਿਲਾਂ ਦੇ ਆ, ਕਿਹੜੀ ਪ੍ਰਿੰਟਿੰਗ ਪ੍ਰੈਸ ਤੋਂ ਛਪੇ ਹੋਏ ਆ, ਇਹ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੀ ਹੈਗੀ।
ਹੂੰ। ਹੂੰ। ਹੂੰ।
ਤੇ ਉਹਨਾਂ ਨੇ ਸਾਰਾ ਕੁਝ ਸਪਸ਼ਟ ਕਰਤਾ ਸੀ, ਜੇ ਸ਼੍ਰੋਮਣੀ ਕਮੇਟੀ ਚਾਹੂ ਤਾਂ ਉੱਥੇ ਰਹਿ ਸਕਦੇ ਆ, ਸਾਡਾ ਕੋਈ ਮਸਲਾ ਨਹੀਂ, ਅਸੀਂ ਤਾਂ ਸਿਰਫ ਦੱਸਣਾ ਸੀ ਸਿੱਟ ਨੇ ਤਾਂ।
ਜੀ।
ਸੋ ਹੁਣ ਉਸ ਗੱਲ ਨੂੰ ਲੈ ਕੇ ਉਦੋਂ ਗਾਹਾਂ ਗੱਲ ਜਿਹੜੀ ਚੱਲ ਪਈ ਉਹ ਤੇ ਰਾਜਨੀਤੀ ਸ਼ੁਰੂ ਹੋ ਗਈ।
ਜੀ।
ਹਾਲਾਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਸੀ ਵੀ ਇਹ ਤੇ ਰਾਜਨੀਤੀ ਨਾ ਕਰਿਓ, ਪਰ ਸੁਖਬੀਰ ਸਿੰਘ ਬਾਦਲ ਹੋਣਾ ਨੇ ਸ਼ੁਰੂ ਕਰਤੀ ਪਹਿਲਾਂ ਹੀ ਜਾ ਕੇ, ਜਦੋਂ ਉਹ ਚਲੇ ਗਏ ਤਾਂ ਉੱਥੇ ਰਾਜਨੀਤੀ ਸ਼ੁਰੂ ਹੋ ਗਈ ਹੈ ਲਗਾਤਾਰ।
ਬਿਲਕੁਲ।
ਹੁਣ ਉਹ ਜਿਹੜਾ ਸੁੱਖੀ ਹੈ ਉਹਨੂੰ ਵੀ ਅਸਤੀਫੇ ਦੇ ਦਿੱਤੇ, ਹਾਲਾਂਕਿ ਉਹ Akali ਦਲ ਦਾ ਜਿਹੜਾ ਐਮ ਐਲ ਏ ਸੀਗਾ, ਦਲ ਬਦਲੀ ਕਰਕੇ ਆਮ ਆਦਮੀ ਪਾਰਟੀ ਚਲਿਆ ਗਿਆ, ਉੱਥੇ ਕੈਬਨਿਟ ਰੈਂਕ ਲਈ ਬੈਠਾ ਸੀਗਾ।
ਹੂੰ। ਜੀ।
ਉਹਦੇ ਤੇ ਤਾਂ ਉਹਦੇ ਤੇ ਵੀ ਮਤਲਬ ਗੱਲ ਆਪਾਂ ਰਹਿਤ ਮਰਜ਼ਾਦਾ ਦੀ ਕਰਦੇ ਹਾਂ, ਉਹਦੇ ਤੇ ਕਾਨੂੰਨ ਵੀ ਨਹੀਂ ਲਾਗੂ ਕੀਤਾ ਗਿਆ ਸੀ ਦਲ ਬਦਲੀ ਦਾ, ਉਹਦੀ ਤਾਂ ਵਿਧਾਇਕ ਵਿਧਾਇਕ ਜਿਹੜਾ ਅਹੁਦਾ ਉਹ ਖਤਮ ਹੋ ਸਕਦਾ ਸੀ ਜਦੋਂ ਦਲ ਬਦਲੀ ਕਰ ਲਈ ਸੀ।
ਹੂੰ। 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 ਹੂੰ।
ਪਰ ਹਾਂ, ਪਰ ਹੁਣ ਉਦੋਂ ਗਾਹਾਂ ਚੱਲਦੀ ਚੱਲਦੀ ਗੱਲ ਮਤਲਬ ਇੱਥੋਂ ਤੱਕ ਆ ਗਈ ਕਿ ਇਸ ਮਾਮਲੇ ਨੂੰ ਉਠਾਉਣ ਵਾਲਾ ਬਲਦੇਵ ਸਿੰਘ ਵਡਾਲਾ ਜਿਹੜਾ, ਉਹ ਪੁਰਾਣੀ ਵੀਡੀਓ ਦੋ ਹਜ਼ਾਰ ਸਤਾਰਾਂ ਦੀ ਕੱਢ ਕੇ ਵਾਇਰਲ ਕੀਤੀ ਗਿਆ ਵੀ ਇਹ ਵੀ ਉੱਥੇ ਕੀਰਤਨ ਕਰਦਾ ਰਿਹਾ ਹੈਗਾ।
ਹੂੰ। ਹੂੰ। ਹੂੰ।
ਉਹ ਮੈਂ ਵੀ ਹੈਰਾਨ ਹੋਇਆ ਜਦੋਂ ਦੇਖੀ, ਮੈਂ ਕਿਹਾ ਵਾਕਈ ਵੀ ਇਹ ਵਡਾਲਾ ਸਾਹਿਬ ਜੀ ਉੱਥੇ ਜਾਂਦੇ ਰਹੇ ਆ ਤੇ ਫਿਰ ਇਹਨਾਂ ਨੂੰ ਕਿਹੜਾ ਪਤਾ ਨਹੀਂ ਸੀਗਾ। ਪਰ ਉਹ ਜਦੋਂ ਮੈਂ ਵੀਡੀਓ ਨੂੰ ਸੁਣਿਆ, ਹਾਂਜੀ, ਜਦੋਂ ਪੂਰੀ ਵੀਡੀਓ ਨੂੰ ਸੁਣਦੇ ਆ ਤਾਂ ਸਪਸ਼ਟ ਹੁੰਦਾ ਹੈ ਕਿ ਉਹ ਜਿਹੜਾ ਬਲਦੇਵ ਸਿੰਘ ਵਡਾਲਾ ਉਹਨਾਂ ਦਾ ਪਹਿਲਾ ਤੇ ਆਖਰੀ ਦੀਵਾਨ ਆ ਉਸ ਜਗ੍ਹਾ ਦੇ ਉੱਪਰ।
ਬਿਲਕੁਲ। ਹੂੰ। ਹੂੰ।
ਪਹਿਲਾਂ ਇਹ ਹੁੰਦਾ ਵੀ ਚਲੋ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ ਹੈਗਾ ਕਿਤੇ ਵੀ ਉੱਥੇ ਕੀ ਹੈ, ਉੱਥੇ ਕਿਸੇ ਨੂੰ ਧਾਰਮਿਕ ਜਿਹੜਾ ਦੀਵਾਨ ਆ ਉਹਦੇ ਤੌਰ ਤੇ ਉਹਨਾਂ ਨੂੰ ਬੁਲਾ ਲਿਆ ਗਿਆ ਹੋਣਾ, ਪਰ ਉਹਨਾਂ ਨੇ ਜਿਹੜਾ ਕੁਝ ਉੱਥੇ ਦੇਖਿਆ ਅਣਮੱਤ ਹੁੰਦਾ, ਉਹਨਾਂ ਨੇ ਉਸ ਉਹਨਾਂ ਦੀ ਸਟੇਜ ਦੇ ਉੱਪਰ ਹੀ ਬੋਲਿਆ ਹੋਇਆ।
ਹੂੰ।
ਉਹ ਬੜੀ ਕਮਾਲ ਦੀ ਗੱਲ ਹੈ ਵੀ ਉਹਨਾਂ ਦੀ ਸਟੇਜ ਦੇ ਉੱਪਰ, ਕਿਸੇ ਦੀ ਸਟੇਜ ਦੇ ਉੱਪਰ ਜਾ ਕੇ ਉਹਨਾਂ ਦਾ ਹੀ ਮਤਲਬ ਵਿਰੁੱਧ ਬੋਲਣਾ ਉਹਨਾਂ ਦੇ, ਇਹ ਬੜੀ ਜੁਰਤ ਵਾਲੀ ਗੱਲ ਆ, ਹਰੇਕ ਬੰਦਾ ਇਸ ਤਰ੍ਹਾਂ ਨਹੀਂ ਕਰ ਸਕਦਾ ਹੈਗਾ।
ਹੂੰ। ਹੂੰ।
ਪਰ ਵਡਾਲਾ ਸਾਹਿਬ ਨੇ ਬੜੀ ਜੁਰਤ ਦੇ ਨਾਲ ਉੱਥੇ ਕਿਹਾ।
ਬਿਲਕੁਲ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਜੀ, ਮੈਂ ਇਹੀ ਕਹਿ ਰਹੀ ਸੀ ਕਿ ਅਸੀਂ ਪਿਛਲੇ ਅ, ਦੋ ਦਿਨ ਪਹਿਲਾਂ ਵੀ ਇਸ ਮੁੱਦੇ ਤੇ ਚਰਚਾ ਕੀਤੀ ਸੀ ਕਿ ਜੋ Sukhbir badal ਹੋਰੀ ਨੇ, ਉਹਨਾਂ ਦੇ ਵੱਲੋਂ ਹੀ ਆਪ ਧਾਰਮਿਕ ਮੁੱਦੇ ਤੇ, ਪੰਥਕ ਮੁੱਦੇ ਤੇ ਸਿਆਸਤ ਸ਼ੁਰੂ ਕਰ ਦਿੱਤੀ ਗਈ। ਕਿ ਅਸੀਂ ਉਦੋਂ ਵੀ ਕਿਹਾ ਸੀ ਕਿ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਮੁਨਕਰ ਹੋਏ ਨੇ Sukhbir badal, ਤਾਂ ਹੁਣ ਜਿਸ ਤਰੀਕੇ ਦੇ ਨਾਲ ਵਡਾਲਾ ਹੋਰਾਂ ਦੇ ਵਿਰੋਧ ਤੋਂ ਬਾਅਦ ਇਹ ਰਿਪਲਾਈ ਆਉਂਦਾ, ਕਿਉਂਕਿ ਅ, ਜਦੋਂ ਵਿਰੋਧ ਕੀਤਾ ਵਡਾਲਾ ਸਾਹਿਬ ਹੋਰਾਂ ਨੇ ਤਾਂ Sukhbir badal ਹੋਰਾਂ ਦੇ ਵੱਲੋਂ, ਸ਼੍ਰੋਮਣੀ Akali ਦਲ ਦੇ ਵੱਲੋਂ ਇਹ ਵੀਡੀਓ ਪਾਈ ਜਾਂਦੀ ਹੈ ਜਿਸ ਦੀ ਤੁਸੀਂ ਗੱਲ ਕਰ ਰਹੇ ਹੋ।
ਪੂਰਾ ਟਰੋਲ ਕੀਤਾ ਜਾਂਦਾ, ਪੂਰਾ ਪੂਰਾ ਟਰੋਲ ਕੀਤਾ ਜਾ ਰਿਹਾ ਜੀ।
ਹੂੰ, ਬਿਲਕੁਲ।
ਮਤਲਬ I T wing ਵੱਲੋਂ ਪੂਰੀ ਉਹ ਘੁਮਾਈ ਗਈ ਵੀਡੀਓ ਹਨਾ, ਸ਼ਾਇਦ ਮੈਨੂੰ ਲੱਗਦਾ ਉਹਨਾਂ ਨੇ ਵੀ ਸੁਣੀ ਨਹੀਂ ਹੋਣੀ, ਜੇ ਸੁਣ ਲੈਂਦੇ ਨਹੀਂ ਸੀ ਪਾਉਂਦੇ ਉਹ, ਜੋ ਉਹਨਾਂ ਨੇ ਪੂਰੀ ਸੁਣੀ ਨਹੀਂ ਹੈਗੀ, ਸਿਰਫ ਇਹੀ ਆ ਗਿਆ ਵੀ ਵਡਾਲਾ ਸਾਹਿਬ ਨੇ ਉੱਥੇ ਦੀਵਾਨ ਲਏ, ਇੰਨੀ ਗੱਲ ਕਰਕੇ ਹੀ ਮਤਲਬ ਚੱਕਤੀ ਉਹਨਾਂ ਨੇ ਸਾਰੇ ਸਾਈਟਾਂ ਸੂਟਾਂ ਤੇ ਚੜ੍ਹਾਤੀ ਆਪਦੇ ਜਿੰਨੇ ਪੇਜ ਪੂਜ ਨੇਗੇ।
ਬਿਲਕੁਲ। ਹੂੰ, ਹੋ ਸਕਦਾ। ਹੂੰ।
ਤੇ ਉਹ ਪਰ ਹੁਣ ਜਦੋਂ ਸੁਣ ਕੇ ਪਤਾ ਲੱਗਦਾ, ਜਦੋਂ ਉਹਨੂੰ ਅਖਰ ਦੇ ਵਿੱਚ ਸੁਣਦੇ ਆ ਤਾਂ ਉਹਨਾਂ ਨੇ ਉੱਥੇ ਕਿਹਾ ਵੀ ਭਾਈ ਤੁਸੀਂ ਇੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਗਾ, ਮੇਰੇ ਦੀਵਾਨ ਲਾਏ ਆ, ਤੁਸੀਂ ਓਨੇ ਬੰਦੇ ਮੇਰੇ ਦੀਵਾਨ 'ਚ ਨਹੀਂ ਸੁਣਦੇ, ਗੁਰਬਾਣੀ ਤਾਂ ਉਹਨੇ ਸੁਣਨੀ ਨਾ ਜਿਹਨੇ ਦੀਵੇ ਲਾ ਰਹੇ ਹੋ ਬਾਹਰ।
ਬਿਲਕੁਲ। ਹੂੰ।
ਇਹ ਇਹ ਕਿਹੜੀ ਗੁਰਮੱਤਾ ਤੁਹਾਡੀ ਹੈ ਨਾ ਜੀ? ਉਹਨਾਂ ਨੂੰ ਉਹਨਾਂ ਦੀ ਸਟੇਜ ਤੋਂ ਕਹਿ ਰਹੇ ਆ।
ਹੂੰ।
ਫਿਰ ਉਹਨਾਂ ਨੂੰ ਇਹ ਗੱਲ ਵੀ ਕਹਿ ਰਿਹਾ ਵੀ ਤੁਹਾਡੇ ਦਾੜੀ ਮੁੰਨੇ ਵਾਲੇ ਬੰਦੇ ਆ ਜਿਹੜੇ ਉਹ ਸਟੇਜ ਤੇ ਰਹਿਤ ਮਰਜ਼ਾਦਾ ਦੇ ਅਨੁਸਾਰ ਬੋਲ ਨਹੀਂ ਸਕਦੇ। ਜੇ ਤੁਸੀਂ ਕਹਿੰਦੇ ਹੋ ਵੀ ਇੱਥੇ ਕੈਪਰੀ ਪਾ ਕੇ ਆਉਣਾ ਮਾੜਾ, ਤਾਂ ਇੱਥੇ ਮਤਲਬ ਜੇ ਤੁਸੀਂ ਚੌਰ ਕਰਨੀ ਹੈ ਜਾਂ ਉੱਥੋਂ ਦੇ ਜਿਹੜੇ ਸੇਵਾਦਾਰ ਜਿਸ ਤਰ੍ਹਾਂ ਦਾ ਉਹਨਾਂ ਨੂੰ ਦਿਸਿਆ, ਉਹਨਾਂ ਨੇ ਉਹ ਸਾਰਿਆਂ ਬਾਰੇ ਉਹਨਾਂ ਦੇ ਮੂੰਹ ਤੇ ਕਿਹਾ ਵੀ ਭਾਈ ਜੇ ਗੁਰੂ ਮਹਾਰਾਜ ਦੇ ਚੌਰ ਕਰਨੀ ਹੈ, ਤਾਬਿਆ ਬੈਠਣਾ ਗਾ, ਜਾਂ ਤੁਸੀਂ ਮਤਲਬ ਸਟੇਜ ਦੇ ਉੱਪਰ ਬੋਲਣਾ, ਇੱਥੇ ਮਾਈਕ ਦੇ ਉੱਪਰ ਜਿਹੜੀ ਧਾਰਮਿਕ ਦੀਵਾਨ ਲੱਗੇ ਹੋਏ ਆ ਜਿੱਥੇ, ਤਾਂ ਉੱਥੇ ਸਾਬਤ ਸੂਰਤ ਹੋ ਕੇ ਆਓ।
ਹੂੰ। ਹੂੰ। ਹੂੰ।
ਦਾੜੀ ਕੱਟੀ ਵਾਲਾ ਬੰਦਾ ਇੱਥੇ ਮਤਲਬ ਰਹਿਤ ਮਰਜ਼ਾਦਾ ਦੇ ਮੁਤਾਬਕ ਨਹੀਂ ਹੈ। ਫਿਰ ਉਹਨਾਂ ਨੇ ਇੱਥੋਂ ਤੱਕ ਵੀ ਕਿਹਾ ਵੀ ਜਿਹੜਾ ਤੁਹਾਡਾ ਮਾਈਕ ਲੱਗਿਆ ਹੋਇਆ ਇਹ ਵੀ ਗਲਤ ਆ, ਵੀ ਤੁਸੀਂ ਗੁਰੂ ਮਹਾਰਾਜ ਕਨੀ ਪਿੱਠ ਹੁੰਦੀ ਆ ਜਿੱਥੇ ਬੰਦਾ ਮਾਈਕ ਤੇ ਬੋਲਦਾ, ਇਹ ਵੀ ਤੁਸੀਂ ਗਲਤ ਜਗ੍ਹਾ ਤੇ ਲਾਈ ਬੈਠੇ ਹੋ, ਮੇਰੇ ਕਹਿਣ ਦੇ ਬਾਵਜੂਦ ਨਹੀਂ ਹਟਾ ਰਹੇ।
ਹੂੰ। ਹੂੰ।
ਸੋ ਉੱਥੇ ਜਿਹੜੀਆਂ ਗੱਲਾਂ ਉਹ ਉਸ ਉਸ ਵੀਡੀਓ ਦੇ ਵਿੱਚ ਨੇਗੀਆਂ ਬੜੀਆਂ ਕਮਾਲ ਦੀਆਂ ਕਿ ਵਡਾਲਾ ਸਾਹਿਬ ਨੇ ਉਸ ਸਮੇਂ ਵੀ ਉਹਨਾਂ ਨੂੰ ਟੋਕਿਆ ਹੋਇਆ ਹੈਗਾ, ਵਾਰ-ਵਾਰ ਟੋਕ ਰਹੇ ਆ ਉਹ।
ਹੂੰ।
ਸੋ ਇਧਰੋਂ ਹੁਣ ਇਹ ਟਰੋਲ ਕੀਤਾ ਜਾ ਰਿਹਾ ਹੈਗਾ, ਪਰ ਹੁਣ ਸਮਝ ਨਹੀਂ ਆ ਰਹੀ ਹੈਗੀ ਵੀ ਇਹਨੂੰ ਅਕਾਲੀ ਦਲ ਹੀ ਇਸ ਇੱਕ ਮੁੱਦੇ ਨੂੰ ਇਸ ਤਰ੍ਹਾਂ ਘੁਮਾ ਰਿਹਾ ਕਿ ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲੋਂ ਵੀ ਜਿਹੜੇ Raja sahib ਦਾ ਸਥਾਨ ਵੱਡਾ ਹੋਵੇ, ਮਤਲਬ ਇੱਕ ਹੈ ਨਾ ਜੀ, ਉਹ ਉਹ ਤੋਂ ਵੀ ਵੱਡਾ।
ਹੂੰ। ਹੂੰ।
ਉੱਥੇ ਹੁਣ ਉਹਨੂੰ ਮਤਲਬ ਤਰਲੋਕੀ ਦਾ ਮਾਲਕ ਕਹਿ ਰਹੇ ਆ ਕਿਤੇ, ਮਤਲਬ ਕੁਛ ਇਸ ਤਰ੍ਹਾਂ ਦੀਆਂ ਜਿਹੜੀਆਂ ਉੱਥੇ ਪੰਕਤੀਆਂ ਲਿਖੀਆਂ ਤੁਸੀਂ ਦੇਖ ਲਓ ਹਨਾ, ਉਹਨਾਂ ਦੇ ਨਾਅਰੇ ਦੇਖ ਲਓ ਜਿਸ ਤਰ੍ਹਾਂ ਦਾ ਵੀ ਹੈ ਹਨਾ, ਤੇ ਉਹ ਉਹ ਸਾਰਾ ਕੁਝ ਮਤਲਬ ਕਿੱਥੇ ਹੁਣ ਇੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹਦੇ ਬਾਰੇ ਸਪਸ਼ਟ ਕਰਨਾ ਚਾਹੀਦਾ ਕਿ ਕੀ ਉਹ ਉੱਥੋਂ ਦੀ ਜਿਹੜੀ ਰਹਿਤ ਮਰਜ਼ਾਦਾ ਜੋ ਕੁਝ ਉੱਥੇ ਚੱਲ ਰਿਹਾ ਉਹਨੂੰ ਗੜਗੱਜ ਸਾਹਿਬ ਸਹੀ ਮੰਨਦੇ ਆ ਜਾਂ ਨਹੀਂ ਮੰਨਦੇ ਆ।
ਹਾਂਜੀ। ਹੂੰ। ਹੂੰ।
ਇਹ ਜਿਹੜਾ ਹੁਣ ਇਸ ਵੇਲੇ ਇੱਕ ਸਿਆਸੀ ਰੌਲਾ ਪੈ ਗਿਆ ਜਾਂ ਮੀਡੀਆ ਟਰਾਇਲ ਇੱਕ ਤਰ੍ਹਾਂ ਹੋਣ ਲੱਗ ਗਈ ਉਹਦੇ ਤੇ, ਕਿਉਂਕਿ ਮੀਡੀਆ ਟਰਾਇਲ ਹੀ ਆ ਜਦੋਂ ਵਡਾਲਾ ਸਾਹਿਬ ਦੀਆਂ ਉੱਧਰੋਂ ਉਹ I T wing ਪਾਈ ਜਾਂਦਾ, ਉੱਧਰੋਂ ਮਤਲਬ ਤੁਸੀਂ ਦੇਖ ਲਓ ਪੀਟੀਸੀ ਉਹ ਉਹ ਆਪਦਾ ਪੱਖ ਚਲਾਈ ਤੁਰਿਆ ਜਾ ਰਿਹਾ ਹੈਗਾ, ਤੇ ਜਿਹੜਾ ਮੀਡੀਆ ਟਰਾਇਲ ਹੋ ਜਾਂਦਾ ਇਹਨੂੰ ਰੋਕਣਾ ਚਾਹੀਦਾ ਗਾ।
ਹੂੰ। ਹੂੰ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸਾਹਮਣੇ ਆਉਣਾ ਚਾਹੀਦਾ ਵੀ ਭਾਈ ਇਹ ਜਿਵੇਂ ਮੈਂ ਤੁਹਾਨੂੰ ਕਿਹਾ ਸੀਗਾ ਵੀ ਇਹ ਰਾਜਨੀਤੀ ਨਾ ਕਰੋ, ਨਾ ਤੁਸੀਂ ਮੀਡੀਆ ਟਰਾਇਲ ਕਰੋ ਇਹਦੇ ਤੇ।
ਬਿਲਕੁਲ। ਹੂੰ।
ਇਹ ਮਸਲਾ ਜਿਹੜਾ ਹੈਗਾ ਰਹਿਤ ਮਰਜ਼ਾਦਾ ਦਾ, ਤੇ ਰਹਿਤ ਮਰਜ਼ਾਦਾ ਉੱਥੇ ਕਿੰਨੀ ਹੈ ਇਹ ਜਾ ਕੇ ਖੁਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹਦੇ ਬਾਰੇ ਸਪਸ਼ਟ ਕਰ ਦੇਣਾ ਚਾਹੀਦਾ ਹੈਗਾ ਤਾਂ ਕਿ ਗੱਲ ਇੱਥੇ ਰੋਕੀ ਜਾ ਸਕੇ।
ਹੂੰ। ਹੂੰ। ਹੂੰ।
ਜੀ
ਜੀ ਅ, ਜਗਸੀਰ ਜੀ, ਤੁਸੀਂ ਸੁਣਿਆ ਹੋਣਾ ਉਹ ਲਾਈਵ ਜਦੋਂ Sukhbir badal ਹੋਰਾਂ ਦਾ ਵਿਰੋਧ ਕੀਤਾ ਹੈ, ਅ, ਵਡਾਲਾ ਅ, ਹੋਰਾਂ ਦੇ ਵੱਲੋਂ, ਕਿ ਉਹਨਾਂ ਨੇ ਉਹ ਤਸਵੀਰਾਂ ਦਿਖਾਈਆਂ ਨੇ Raja sahib ਦੇ ਸਥਾਨ ਦੀਆਂ ਤੇ ਇਹ ਵੀ ਦੱਸਿਆ ਕਿ ਉੱਪਰ ਹੈਦਰੀ ਲਿਖਿਆ, ਹੈਦਰੀ ਜਾਂ ਕਾਦਰੀ ਇਹ ਸ਼ਬਦ ਉਹਨਾਂ ਨੇ ਬੋਲਿਆ ਕਿ ਇਹ ਤਾਂ ਅ, ਮੁਸਲਿਮ ਮਜ਼ਾਰਾਂ ਦੇ ਉੱਤੇ ਲਿਖਿਆ ਹੁੰਦਾ ਹੈ ਹੈਦਰੀ ਜਾਂ ਕਾਦਰੀ ਸ਼ਬਦ।
ਹੂੰ
ਦੂਸਰਾ, ਕਿਸੇ ਵੀ ਗੁਰੂ ਘਰ ਦੇ ਉੱਤੇ ਹਰੇ ਉਸ ਡਿਜ਼ਾਈਨ ਦੇ ਉਸ ਸ਼ੇਪ ਦੇ ਗੁੰਬਦ ਨਹੀਂ ਹੁੰਦੇ ਜਿਹੜੇ Raja sahib ਦੇ ਸਥਾਨ ਤੇ ਗੁੰਬਦ ਬਣੇ ਹੋਏ ਨੇ।
ਹੂੰ
ਇਸ ਚੀਜ਼ ਨੂੰ ਲੈ ਕੇ ਉਹਨਾਂ ਨੇ ਕਿਹਾ। ਤਾਂ ਜੇਕਰ ਦੇਖਿਆ ਜਾਏ ਤਾਂ ਇਸ ਚੀਜ਼ ਨੂੰ ਲੈ ਕੇ ਵਿਵਾਦ ਅਕਸਰ ਹੀ ਚੱਲਦਾ ਆ ਰਿਹਾ ਲੰਮੇ ਸਮੇਂ ਤੋਂ ਕਿ Raja sahib ਦਾ ਸਥਾਨ ਗੁਰੂ ਘਰ ਹੈ ਜਾਂ ਮਜ਼ਾਰ। ਸੋ ਜਿਹੜੇ ਸਾਡੇ ਅ, ਦਰਸ਼ਕ ਦੇਖ ਰਹੇ ਨੇ ਇਸ ਸ਼ੋਅ ਨੂੰ, ਤੁਸੀਂ ਜੀ।
ਹੂੰ ਜੀ ਇਹ ਦੇਖੋ ਇਹ।
ਇਹ ਜਿਹੜੇ ਤੁਸੀਂ ਗੁੰਬਦਾਂ ਦੀ ਗੱਲ ਕੀਤੀ ਹੈ ਨਾ ਖੁਸ਼ਬੂ, ਇਹ ਇਹ ਸਾਰੇ ਜਗ੍ਹਾ ਤੇ ਇਸ ਤਰ੍ਹਾਂ ਦਾ ਹੈਗਾ ਕਿ ਜਿਹੜੇ ਗੁੰਬਦ ਹੁਣ ਮੰਦਿਰ ਦੇ ਉੱਪਰ ਵੀ ਹੈ, ਗੁੰਬਦ ਮਸਜਿਦ ਦੇ ਉੱਪਰ ਵੀ ਹੈ, ਗੁੰਬਦ ਜਿਹੜੇ ਹੈਗੇ Gurudwara ਸਾਹਿਬ ਦੇ ਉੱਪਰ ਵੀ ਹੈ, ਪਰ ਤਿੰਨਾਂ ਦੀ ਸ਼ੇਪ ਵੱਖੋ ਵੱਖਰੀ ਹੈ ਜੀ।
ਜੀ ਜੀ। ਹੂੰ। ਹੂੰ। ਬਿਲਕੁਲ, ਬਿਲਕੁਲ। ਹੂੰ।
ਤੁਸੀਂ ਕਦੇ ਦੇਖੋਗੇ ਜਿਹੜੇ Gurudwara ਸਾਹਿਬ ਦੇ, ਹਾਂ ਕਲਰ ਦਾ ਨਹੀਂ, ਉਹਦੀ ਬਣਤਰ ਦਾ ਵੀ ਫਰਕ ਹੈ।
ਬਿਲਕੁਲ, ਕਲਰ ਦਾ ਫ਼ਰਕ ਹੈ। ਹੂੰ।
ਜਿਹੜੇ ਮਤਲਬ Gurudwara ਸਾਹਿਬ ਦੇ ਉੱਪਰ, ਹਾਂ ਉਹ ਮਤਲਬ ਬੈਠਵੇਂ ਹੁੰਦੇ ਹੈਗੇ, ਜਿਹੜੇ ਆਪਣੇ Gurudwara ਸਾਹਿਬ ਦੇ ਉੱਪਰ ਉਹ ਬੈਠਵੇਂ ਹੁੰਦੇ ਆ ਗੁੰਬਦ ਹੈ।
ਬਣਤਰ ਦਾ ਫ਼ਰਕ ਹੈ। ਹੂੰ।
ਜਿਹੜੇ ਮਸਜਿਦ ਦੇ ਆ ਉਹ ਹੋਰ ਤਰ੍ਹਾਂ ਦੇ ਗੁੰਬਦ ਹੁੰਦੇ ਆ, ਤੇ ਜਿਹੜੇ ਮੰਦਿਰ ਦੇ, ਹਾਂ ਮੰਦਿਰ ਦੇ ਉੱਪਰ ਆ ਉਹ ਖੜਮੇ ਹੁੰਦੇ ਆ।
ਹੂੰ। ਉਹ ਨਕਾਸ਼ੀ ਹੋਰ ਹੁੰਦੀ ਹੈ। ਹੂੰ।
ਉਹਦੀ ਬਣਤਰ ਦੇ ਵਿੱਚ ਵੀ ਅੰਤਰ ਹੈਗਾ, ਉਹ ਦੇਖਣ ਤੋਂ ਹੀ ਪਤਾ ਲੱਗ ਜਾਂਦਾ ਵੀ ਇਹ Gurudwara, ਮਸਜਿਦ ਹੈ ਜਾਂ ਇਹ ਮੰਦਿਰ ਹੈ ਜੀ।
ਹੂੰ, ਬਿਲਕੁਲ। ਹੂੰ, ਬਿਲਕੁਲ। ਤੇ ਅ, ਮੈਂ ਉਹੀ ਕਹਿ ਰਹੀ ਸੀ, ਜਿਹੜੇ ਸਾਡੇ ਵਿਊਅਰਸ ਅ, ਇਸ ਸ਼ੋਅ ਨੂੰ ਦੇਖ ਰਹੇ ਨੇ, ਤੁਸੀਂ ਵੀ ਇਸ ਤੇ ਆਪਣੀ ਰਾਏ ਦੇ ਸਕਦੇ ਹੋ ਕਿ Raja sahib ਦਾ ਜੋ ਸਥਾਨ ਹੈ, ਜਿਸ ਨੂੰ ਲੈ ਕੇ ਇੰਨਾ ਵਿਵਾਦ ਚੱਲਦਾ ਆ ਰਿਹਾ ਲੰਮੇ ਸਮੇਂ ਤੋਂ, ਕਿ ਉਹ ਮਜ਼ਾਰ ਹੈ ਜਾਂ ਗੁਰੂ ਘਰ। ਤੁਸੀਂ ਵੀ ਇਸ ਤੇ ਆਪਣੀ ਰਾਏ ਦੇ ਸਕਦੇ ਹੋ। ਤਾਂ ਬਾਕੀ ਜੇਕਰ ਆਪਾਂ ਅੱਗੇ ਚੱਲਦੇ ਹਾਂ, ਅੱਜ ਕੱਲ੍ਹ ਨਾ ਜਗਸੀਰ ਜੀ ਬਹੁਤ ਸਾਰੇ ਮੁੱਦੇ ਬਾਦਲਾਂ ਦੇ ਆਲੇ ਦੁਆਲੇ ਘਿਰੇ ਹੋਏ ਨੇ। ਤਾਂ ਇੱਕ ਮੁੱਦਾ ਹੋਰ ਹੈ manpreet badal ਹੋਰਾਂ ਦਾ ਕਿ ਅ, ਇੱਕ Congress ਦੇ ਵੱਲੋਂ ਵੀਡੀਓ ਪਾਈ ਜਾਂਦੀ ਹੈ, ਉਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਇੱਕ ਮੰਤਰੀ ਹੁੰਦਾ ਸੀਗਾ ਪਹਿਲਾਂ ਜੋ ਕੁਰਸੀਆਂ ਟੇਬਲ ਚੋਰੀ ਕਰਦਾ ਹੁੰਦਾ ਸੀਗਾ। ਉਸ ਤੇ ਪਲਟਵਾਰ ਹੁਣ manpreet badal ਹੋਰਾਂ ਦੇ ਵੱਲੋਂ ਦਿੱਤਾ ਹੈ ਕਿ ਵੜਿੰਗ ਨੂੰ ਕੁੱਟ ਤੋਂ ਬਚਾਇਆ ਗਿਆ ਸੀ ਉਸ ਵੇਲੇ। ਤਾਂ ਕੀ ਕਹਿਣਾ ਚਾਹੋਗੇ ਤੁਸੀਂ ਕਿ ਰੋਜ਼ ਇਹੋ ਜਿਹੇ ਬਿਆਨ ਇੱਕ ਦੂਜੇ ਨੂੰ ਦਿੰਦੇ ਨੇ, ਇਹ ਸਿਆਸਤ ਜੋ ਪੰਜਾਬ ਦੀ ਹੈ ਇਹ ਇਹੋ ਜਿਹੀ ਤਸਵੀਰ ਰੋਜ਼ ਦਿਖਾਉਂਦੀ ਹੈ ਜਿਸ ਨੂੰ ਸੋਚ ਕੇ ਲੱਗਦਾ ਹੈ ਕਿ ਸਾਡੇ ਕੁਝ ਅ, ਚਿਹਰੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਲੋਕ ਪਸੰਦ ਕਰ ਰਹੇ ਨੇ। ਕਿੰਨੀ ਇਮੈਚੁਰ ਸੋਚ ਹੈ ਹਾਲੇ ਵੀ ਉਹਨਾਂ ਦੀ।
ਦੇਖੋ ਜੀ, ਗੱਲ ਇਹ ਹੈ ਵੀ ਜਿਹੜੇ ਮਨਪ੍ਰੀਤ ਸਿੰਘ ਬਾਦਲ ਨੇਗੇ, ਉਹਨਾਂ ਨੂੰ ਜਦੋਂ ਤੋਂ ਉਹ ਰਾਜਨੀਤੀ ਦੇ ਆਏ ਵਿੱਚ ਹੈ, ਉਹਨਾਂ ਨੂੰ ਬੜਾ ਨਾਪ ਤੋਲ ਕੇ ਗੱਲ ਕਰਨ ਦੇ, ਉਹ ਮਤਲਬ ਟੂ the point, ਬੜਾ ਇੱਕ ਵਿਦਵਾਨ ਟਾਈਪ ਹੁੰਦਾ ਉਹਨਾਂ ਦਾ।
ਹੂੰ। ਹੂੰ।
ਜੇ ਤੁਸੀਂ ਭਾਸ਼ਣ ਵੀ ਕਿਤੇ ਸੁਣੋਗੇ ਤਾਂ ਉਹਦੇ ਵਿੱਚ ਹਾਲਾਂਕਿ ਸਾਡੇ Cm maan ਸਾਹਿਬ ਉਹਨਾਂ ਨੂੰ ਮਖੌਲ ਵੀ ਕਰਦੇ ਰਹਿੰਦੇ ਆ ਵੀ ਉਹ ਉਰਦੂ ਬਹੁਤ ਜ਼ਿਆਦਾ ਬੋਲਦੇ ਨੇਗੇ, ਪਰ ਉਹ ਉਰਦੂ ਦੀ ਸ਼ਹਿਰੋ ਸ਼ਾਇਰੀ ਕਰਦੇ ਨੇਗੇ।
ਹਾਂਜੀ। ਹੂੰ।
ਉਹਨਾਂ ਦੀ ਜਿਹੜੀ ਗੱਲ ਹੁੰਦੀ ਆ ਬੜੀ ਨਾਪੀ ਤੋਪਲੀ ਹੁੰਦੀ ਹੈ, ਔਰ ਉਹ ਕਿਸੇ ਦੇ ਪ੍ਰਤੀ ਕੋਈ ਮਾੜਾ ਸ਼ਬਦ ਵੀ ਨਹੀਂ ਬੋਲਦੇ ਹੈਗੇ। ਮੈਂ ਨਹੀਂ ਸੁਣਿਆ ਉਹਨਾਂ ਨੇ ਕਦੇ ਵੀ ਕਿਸੇ ਵਿਰੋਧੀ ਪ੍ਰਤੀ ਮਤਲਬ ਕੋਈ ਇਸ ਤਰ੍ਹਾਂ ਦਾ ਅਪਮਾਨਜਨਕ ਸ਼ਬਦ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਦੋਸ਼ ਲਾਉਣ ਵਾਲੀ ਗੱਲ। ਉਹਨਾਂ ਨੇ ਕਿਸੇ ਦੀ ਆਲੋਚਨਾ ਵੀ ਕੀਤੀ ਹੈ ਤਾਂ ਬੜੇ ਸੋਹਣੇ ਢੰਗ ਨਾਲ ਕਰਦੇ ਆ ਉਹ, ਮਤਲਬ ਬੜੇ ਸੋਹਣੇ ਸ਼ਬਦਾਂ ਦੇ ਵਿੱਚ ਉਹਨਾਂ ਦੀ ਆਲੋਚਨਾ ਹੁੰਦੀ ਹੈ ਜੇ ਕਿਸੇ ਦੇ ਉਹਨਾਂ ਨੇ ਵਿਰੁੱਧ ਵੀ ਬੋਲਣਾ ਹੁੰਦਾ।
ਹੂੰ। ਹੂੰ।
ਤੇ ਪਰ ਇਹ ਪਤਾ ਨਹੀਂ ਕਿੱਥੋਂ ਆਇਆ ਵੀ ਉਹਨਾਂ ਨੂੰ ਉਹ ਜਿਹੜਾ ਉਹ ਕੁਰਸੀਆਂ ਮੇਜ਼ ਵਾਲਾ ਹੁਣ ਏ ਆਈ ਨਾਲ ਬਣਿਆ ਹੋਇਆ, ਉਹ ਇੱਦਾਂ ਤਾਂ ਨਹੀਂ ਹੈ ਵੀ ਉਹ ਕੋਲੇ ਖੜ੍ਹ ਕੇ ਜੇ ਕੋਈ ਲੈ ਕੇ ਵੀ ਗਿਆ ਉਹ ਤਾਂ ਕੋਲੇ ਖੜ੍ਹ ਕੇ ਉਹ ਕਿਸੇ ਪਿਕਅਪ ਦੇ ਵਿੱਚ ਮੇਜ਼ ਕੁਰਸੀਆਂ ਧਰਾ ਰਹੇ ਹੋਣਗੇ।
ਹੂੰ।
ਉਹ ਕੋਲੇ ਉਹਨਾਂ ਦੀ ਤਸਵੀਰ ਆ, ਕੋਲੇ ਇੱਕ ਗੱਡੀ ਭਰੀ ਖੜੀ ਹੈਗੀ, ਤੇ ਉਹ ਉੱਥੇ ਲਿਖਿਆ ਵਾ ਜੀ ਇਹ ਵਿਧਾਨ ਸਭਾ ਦੀਆਂ ਕੁਰਸੀਆਂ ਮੇਜ਼ ਲੈ ਕੇ ਚੱਕ ਕੇ।
ਹੂੰ। ਹੂੰ।
ਤੋ ਉਸ ਗੱਲ ਤੋਂ ਬਾਅਦ ਉਹਨਾਂ ਨੇ ਫਿਰ ਹੁਣ ਪਲਟਵਾਰ ਕੀਤਾ।
ਹੂੰ।
ਹਾਲਾਂਕਿ ਉਹਨਾਂ ਨੇ ਕਿਹਾ ਕਿ ਮੈਂ ਬਹੁਤਾ ਨਾ ਸੋਸ਼ਲ ਮੀਡੀਆ ਤੇ ਆਉਣਾ, ਨਾ ਮੈਂ ਕਿਸੇ ਦਾ ਇਸ ਤਰ੍ਹਾਂ ਜਵਾਬ ਦਿੰਦਾ, ਪਰ ਉਹਨਾਂ ਨੇ Raja warring ਦੀਆਂ ਕਈ ਗੱਲਾਂ ਬਾਹਰ ਲਿਆਂਦੀਆਂ ਵੀ ਕਦੋਂ ਕਿਵੇਂ ਇਹਨੂੰ ਉਸ ਨੇ ਡਰ ਰਿਹਾ ਸੀਗਾ ਵੀ ਮੈਨੂੰ Akali ਕੁੱਟਣਗੇ ਤੇ ਮੇਰੀ ਗੱਡੀ 'ਚ ਰਿਹਾ, ਤੇ ਜਿੰਨਾ ਚਿਰ ਮੈਂ ਗੱਡੀ 'ਚ ਰਿਹਾ ਓਨਾ ਚਿਰ ਸੇਫ ਰਿਹਾ, ਪਰ ਜਦੋਂ ਮੈਂ ਗੱਡੀ 'ਚ ਉਤਰ ਗਿਆ ਤੇ ਉੱਥੋਂ ਫਿਰ ਇਹਨੂੰ ਖੜਨਾ ਮੁਸ਼ਕਲ ਹੋ ਗਿਆ ਵੀ ਉਹਦੀ ਇਹ ਉੱਥੋਂ ਗਾਇਬ ਹੋ ਗਿਆ। ਸੋ ਬਹੁਤ ਸਾਰੀਆਂ ਗੱਲਾਂ ਹੋਰ ਵੀ ਉਹਨਾਂ ਨੇ ਮਤਲਬ ਕਿਹਾ ਵੀ ਕਿੰਨੇ ਮਾਮਲੇ ਆ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਫਲਾਨੀ ਜਗ੍ਹਾ ਫਿਰ ਫਲਾਨੇ ਥਾਂ ਖਹਿੜਾ ਛਡਾਇਆ, ਇਹਨਾਂ ਨੇ ਕਿਵੇਂ ਛਡਾਇਆ, ਇਸ ਮਾਮਲੇ 'ਚ ਫਸ ਗਏ ਸੀ ਤਾਂ ਕਿਵੇਂ ਛਡਾਇਆ, ਮਤਲਬ ਕਿਵੇਂ ਕਿਤੇ ਕਿਸੇ ਦਾ ਨਾਂ ਆ ਗਿਆ ਤੇ ਅਸੀਂ ਤਾਂ ਹੁਣ ਇੱਕ ਭਾਲਣ ਲੱਗੇ ਹੋਏ ਆ, ਸਾਨੂੰ ਵੀ ਕੰਮ ਲਾਤਾ ਉਹਨਾਂ ਨੇ। ਤਾਂ ਕਹਿੰਦੇ ਇੱਕ ਬਰਨਾਲੇ ਦਾ ਕੋਈ ਤਸਕਰ ਫੜਿਆ ਗਿਆ ਸੀਗਾ ਤੇ ਉੱਥੇ ਵੀ ਨਾਂ ਆ ਗਿਆ ਸੀ, ਉਦੋਂ ਇਹਨਾਂ ਨੇ ਕਿਸੇ ਆਪਣੇ ਰਿਸ਼ਤੇਦਾਰ ਜਿਹੜਾ ਐਸ ਐਸ ਪੀ ਨੂੰ ਕਹਿ ਕੇ ਖਹਿੜਾ ਛਡਾਇਆ। ਉਹ ਹੁਣ ਅਸੀਂ ਬਰਨਾਲੇ ਵਾਲੇ ਲੱਭੀ ਜਾਂਦੇ ਵੀ ਕਿਹੜਾ ਤਸਕਰ ਸੀ ਉਦੋਂ, ਉਹ ਸਾਨੂੰ ਨਹੀਂ ਹਜੇ ਤੱਕ ਕੱਟਿਆ ਹੈਗਾ। ਪਰ ਉਹ ਗੱਲਾਂ ਇਸ ਤਰ੍ਹਾਂ ਦੀਆਂ ਲੱਗ ਰਹੀਆਂ ਨੇਗੀਆਂ ਇਹਦੇ ਤੋਂ ਕਿ ਉਹਨਾਂ ਨੇ ਜਾਣ ਕੇ ਜਿਵੇਂ ਛੇੜ ਲਿਆ ਹੁੰਦਾ ਵੀ ਰਾਜਾ ਜਿਹੜਾ Raja warring ਉਹਨਾਂ ਦਾ ਮਤਲਬ ਜਿਹੜਾ ਅਸਲ ਦੇ ਵਿੱਚ ਵਿਰੋਧ ਹੈ ਉਹਦਾ ਚੱਲਦਾ ਆਮ ਆਦਮੀ ਪਾਰਟੀ ਨਾਲ, ਕਿਉਂਕਿ ਉਹ ਵਿਰੋਧੀ ਧਿਰ Congress ਹੈ ਤੇ ਤੇ Congress ਦੇ ਉਹ ਸੂਬਾ ਪ੍ਰਧਾਨ ਹੈਗੇ, ਜਾਂ ਚਲੋ ਹੋ ਸਕਦਾ ਵੀ Akali ਦਲ ਬਾਦਲ ਨਾ ਹੋਵੇ, ਪਰ ਉਹਨਾਂ ਨੇ ਜਾ ਕੇ ਪੰਗਾ ਲੈ ਲਿਆ BJP ਵਾਲੇ ਆਗੂ ਨਾਲ, ਤੇ ਇਹ ਸਮਝ ਨਹੀਂ ਆਉਂਦੀ ਵੀ ਉਹਨਾਂ ਦਾ ਹੁਣ ਹਲਕਾ ਇੱਕ ਹੈ ਤੇ ਉੱਥੇ ਹੁਣ ਉਹਨਾਂ ਨੇ ਖਾਸਾ ਕੁਛ ਉਹਨਾਂ ਦਾ ਨੰਗਾ ਕੀਤਾ। ਸੋ ਇਹ ਲੜਾਈ ਆ Raja warring ਹੋਣੀ, ਪਤਾ ਨਹੀਂ ਹੁਣ ਪਿਛਲੇ ਦਿਨਾਂ ਤੋਂ ਕਾਫੀ ਕੁਝ ਇਸ ਤਰ੍ਹਾਂ ਦਾ ਬੋਲੀ ਤੁਰੇ ਜਾ ਰਹੇ ਆ, ਪਤਾ ਨਹੀਂ ਤਾਂ ਹੁਣ ਉਹਨਾਂ ਨੂੰ ਇਹ ਹੋ ਗਿਆ ਵੀ ਜੇ Congress ਵਾਲੇ ਉਹ ਭਾਈ ਮੈਨੂੰ ਮੁੱਖ ਮੰਤਰੀ ਨਹੀਂ ਬਣਾਉਂਦੇ ਤਾਂ ਫਿਰ ਮੁੱਖ ਮੰਤਰੀ ਮੈਂ ਤੁਹਾਡਾ ਵੀ ਨਹੀਂ ਬਣਨ ਦਿੰਦਾ, ਕਿਸੇ ਨੂੰ ਹੋਰ ਵੀ ਨਹੀਂ ਬਣਨ ਦਿੰਦਾ, ਪਤਾ ਨਹੀਂ ਤਾਂ ਇਹ ਸੋਚੀ ਬੈਠੇ ਨੇ ਉਹ। ਹੁਣ
ਉਹੀ ਗੱਲ ਹੋ ਗਈ, ਨਾ ਖੇਡਣਾ ਨਾ ਖੇਡਣ ਦੇਣਾ, ਹਨਾ?
ਸਮਝ ਨਹੀਂ ਆ ਰਹੀ ਉਹਨਾਂ ਦੀ ਵੀ ਉਹ ਕਿਉਂ ਇਸ ਰਾਹ ਪਏ ਨੇ। ਹੁਣ ਹਰ ਗੱਲ ਮਤਲਬ ਇਸ ਤਰ੍ਹਾਂ ਦੀ ਕਰ ਜਾਂਦੇ ਨੇ ਜਾਣ ਬੁੱਝ ਕੇ, ਜਿਹੜਾ ਕਿ ਉਹ ਉਹ ਉਹਦੇ ਮਤਲਬ ਨਹੀਂ ਹੁੰਦਾ ਹੈਗਾ ਉਸ ਗੱਲ ਦਾ ਮਤਲਬ ਕੋਈ।
ਜਗਸੀਰ ਜੀ, ਤੁਸੀਂ ਇੱਕ ਚੀਜ਼ ਨੋਟਿਸ ਕੀਤੀ ਹੈ ਕਿ ਇੱਕ ਤਾਂ ਚਲੋ ਬਾਰਾਂ ਪੰਜ ਅੜਤਾਲੀ ਵਾਲਾ ਬਿਆਨ ਸੀ, ਬਹੁਤੇ ਹੀ ਜ਼ਿਆਦਾ ਟਰੋਲ ਹੋਏ ਉੱਤੇ ਵੜਿੰਗ, ਉੱਤੇ ਸਫਾਈ ਵੀ ਦਿੱਤੀ ਹੈ ਕਿ ਮੈਨੂੰ ਬਾਰਾਂ ਪੰਜਾ ਸੱਠ ਤਾਂ ਪਤਾ ਸੀਗਾ, ਪਰ ਇਹ ਤਾਂ ਪਿੱਛੋਂ ਕੋਈ ਅੜਤਾਲੀ ਬੋਲਿਆ ਤੇ ਬਣਦਾ ਵੀ ਕਹਿੰਦੇ ਅੜਤਾਲੀ, ਉਹਨੂੰ ਕਵਰ ਏਦਾਂ ਕੀਤਾ ਕਿ ਚਾਰ ਸਾਲਾਂ ਦਾ ਬਾਰਾਂ ਚੌਕਾ ਏਦਾਂ ਅੜਤਾਲੀ ਹੀ ਬਣਦਾ, ਬਾਰਾਂ ਪੰਜਾ ਸੱਠ ਹੈ। ਤਾਂ ਉਹ ਤੋਂ ਬਾਅਦ 'ਚ ਇੱਕ ਹੋਰ ਬਿਆਨ ਤੇ ਕਾਫੀ ਜ਼ਿਆਦਾ ਟਰੋਲ ਹੋ ਰਹੇ ਨੇ। ਸਿੱਧੂ ਮੂਸੇਵਾਲੇ ਦੀ ਗੱਲ ਕਰ ਰਹੇ ਸੀਗੇ, ਜੋ ਅਟੈਕ ਸਿੱਧੂ ਮੂਸੇਵਾਲੇ ਤੇ ਹੋਇਆ ਲਾਈਵ ਸਟੇਜ ਤੇ, ਉਸਦੇ ਬਾਰੇ ਗੱਲ ਕਰ ਰਹੇ ਸੀ, ਤਾਂ
ਗੋਲੀ 'ਚ ਬਾਰਾਂ ਛਾਤੀਆਂ ਮਾਰੀਆਂ,
ਬਿਆਨ ਵੀ ਆਉਂਦਾ ਬਿਲਕੁਲ, ਬਾਰਾਂ ਛਾਤੀਆਂ, ਪਤਾ ਨਹੀਂ ਸੋਲਾਂ ਛਾਤੀਆਂ ਗੋਲੀ 'ਚ ਮਾਰੀਆਂ, ਪਤਾ ਨਹੀਂ ਉਹ ਕੀ ਬੋਲ ਰਹੇ ਨੇ ਅੱਜ ਕੱਲ ਕਿ ਇੱਕ ਤੋਂ ਬਾਅਦ ਇੱਕ ਟਰੋਲ ਹੋਈ ਜਾ ਰਹੇ ਨੇ Raja warring. ਤਾਂ ਹੁਣ ਇਹ ਵਾਲਾ ਬਿਆਨ ਜਿਹੜਾ ਉਹ ਦਿੱਤਾ ਤੇ ਉਹਦੇ ਤੇ ਕਿੰਨੇ ਸਾਰੇ ਪੁਰਾਣੇ ਚਿੱਠੇ ਖੋਲ ਦਿੱਤੇ ਆ manpreet badal ਹੋਰਾਂ ਨੇ, ਕਿ ਹੁਣ ਉਹਦੇ ਤੇ ਇਹ ਵੱਖਰੇ ਟਰੋਲ ਹੋਣਗੇ।
ਉਹ ਲੈ ਕਹਿੰਦੇ ਹੁੰਦੇ ਨਾ ਜੀ, ਇੱਕ ਉਹ ਮਤਲਬ ਪੁਰਾਣਾ ਸ਼ੇਅਰ ਆ ਜਾਂ ਕਹਾਵਤ ਆ ਗਈ ਵੀ ਜਿਹਦੇ ਆਪਦੇ ਘਰ ਸ਼ੀਸ਼ੇ ਦੇ ਹੁੰਦੇ ਆ ਉਹ ਮਤਲਬ ਦੂਜੇ ਪਾਸੇ ਇੱਟਾਂ ਨਹੀਂ ਮਾਰਦਾ ਹੁੰਦਾ, ਹੈ ਨਾ।
ਹੂੰ।
ਸੋ ਇਹਨਾਂ ਦੇ ਸਾਰਿਆਂ ਦੇ ਘਰ ਆਪਣੇ ਸ਼ੀਸ਼ੇ ਦੇ ਨੇ, ਦੂਜਿਆਂ ਦੇ ਕੁਛ ਚਿੱਕੜ ਸਿੱਟਣਗੇ ਤਾਂ ਫਿਰ ਉਹ ਇਹਨਾਂ ਦੀਆਂ ਮਤਲਬ ਨੰਗੀਆਂ ਕਰ ਦਿੰਦੇ ਹੈਗੇ।
ਬਿਲਕੁਲ।
ਇਸ ਹਮਾਮ 'ਚ ਹੈ ਤਾਂ ਸਾਰੇ ਹੀ ਨੰਗੇ ਨੇ ਜੀ।
ਹੂੰ। ਬਿਲਕੁਲ। ਤਾਂ ਹੁਣ ਜਿਸ ਹਿਸਾਬ ਦੇ ਨਾਲ ਉਹਨਾਂ ਨੇ ਦੇਖੋ ਤਸਕਰੀ ਵਾਲੀ manpreet badal ਹੋਰਾਂ ਨੇ ਗੱਲ ਕੀਤੀ, ਇਹ ਵੀ ਕੀਤੀ ਵੀ ਇਹਨੂੰ ਕੁੱਟ ਪੈਣੀ ਸੀ, ਡਰਦਾ ਪਿਆ ਸੀਗਾ ਤੇ ਇਹਨੂੰ ਮੈਂ ਬਚਾਇਆ, ਤੇ ਇਹ ਗੱਲਾਂ ਕਿੰਨੀਆਂ ਵੱਡੀਆਂ ਨੇ।
ਹੁਣ ਦੇਈ ਜਾਵੇ ਸਫਾਈਆਂ ਜੀ,
ਹੂੰ।
ਹੁਣ ਸਫਾਈਆਂ ਦੇਈ ਜਾਊ, ਕਿੰਨੇ ਦਿਨ ਦੇਈ ਜਾਊ, ਕਿਤੇ ਉਹਦਾ ਉਹਦਾ ਦੇਊ ਜਿਹੜੀ ਉਹ ਉਹਨਾਂ ਨੇ ਇੱਕ ਇੱਕ ਮਤਲਬ ਇੱਕ ਲਾਈਵ ਦੇ ਵਿੱਚ ਹੀ ਪੰਦਰਾਂ ਦੋਸ਼ ਲਾਤੇ। ਹੁਣ ਪੰਦਰਾਂ ਦੋਸ਼ਾਂ ਦੀਆਂ ਸਫਾਈਆਂ ਕਿੱਥੋਂ ਦੇਈ ਜਾਣਗੇ, ਕਿੱਥੋਂ ਦੱਸਣਗੇ ਬਰਨਾਲੇ ਦਾ ਕਿਹੜਾ ਤਸਕਰ ਸੀਗਾ, ਕਿੱਥੋਂ ਦੱਸਣਗੇ ਜਿਹੜੇ ਉਹ ਕਹਿੰਦੇ ਫਲਾਨੇ ਦੇ ਪੈਰ ਫੜ ਲਏ, ਫਲਾਨੇ ਦੇ ਪੈਰ ਫੜ ਲਏ, ਦੇਈ ਜਾਣਗੇ ਸਫਾਈਆਂ ਰਾਜਾ ਵੜਿੰਗ ਜੀ ਉਹ ਜੀ।
ਬਿਲਕੁਲ। ਹੂੰ। ਹੂੰ। ਬਿਲਕੁਲ ਜਗਸੀਰ ਜੀ, ਇਹੀ ਗੱਲ ਹੈ। ਤਾਂ ਇੱਕ ਅਪਸ਼ਬਦ ਕਹਿ ਸਕਦੇ ਹਾਂ ਆਪਾਂ, ਇੱਕ ਹੋਰ ਉਹਨਾਂ ਦਾ ਲਾਈਵ 'ਚ ਬਿਆਨ ਵਾਇਰਲ ਹੋ ਰਿਹਾ ਜਿਸ ਦੇ ਵਿੱਚ ਮਹਿਲਾਵਾਂ ਦੇ ਨਾਲ ਗੱਲ ਕਰਦੇ ਨੇ, ਤਾਂ ਕਹਿੰਦੇ ਨੇ ਵੀ ਉਹਦੇ ਵਿੱਚ ਅ, ਬਿਲਕੁਲ ਮੂੰਹੋਂ ਉਹਨਾਂ ਦੇ ਕੋਈ ਗਾਲ ਨਿਕਲਣ ਲੱਗੀ ਹੁੰਦੀ ਹੈ ਔਰਤਾਂ ਨੂੰ, ਤਾਂ ਉਹਨੂੰ ਬਦਲ ਦਿੰਦੇ ਨੇ।
ਹੂੰ ਉਹ ਬੜਾ ਹੂੰ ਹੂੰ
ਹਜ਼ਾਰ ਰੁਪਇਆ ਮਹੀਨਾ ਦੇਣ ਵਾਲੀ ਗੱਲ ਹੁੰਦੀ ਹੈ ਕਿ ਲਾਈਵ ਸਟੇਜ ਤੇ ਤੁਸੀਂ ਹਜ਼ਾਰਾਂ ਲੋਕਾਂ ਦੇ ਸਾਹਮਣੇ ਬੈਠੇ ਹੋ ਤੇ ਉਹ ਬਾਅਦ ਦੇ ਵਿੱਚ ਦੁਨੀਆ ਭਰ ਦੇ ਵਿੱਚ ਸਰਕੂਲੇਟ ਹੋ ਜਾਂਦਾ, ਤੇ ਸੀਐਮ ਚਿਹਰਾ ਕਿਵੇਂ Congress ਐਲਾਨ ਦਊਗੀ? ਇਹ ਹੋ ਨਹੀਂ ਸਕਦਾ।
ਔਰ ਮੈਂ ਅੱਜ ਸੁਣ ਜਦੋਂ ਸੁਣ ਰਿਹਾ ਸੀਗਾ, ਕੋਈ ਉਹ ਮੁੰਡਾ ਕਵਿਤਾ ਜਿਹੀਆਂ ਗਾਉਂਦਾ ਹੁੰਦਾ, ਉਹ ਕਹਿੰਦਾ ਇੱਕ ਰਾਜਾ ਜੀ, ਇੱਕ ਹੈਗਾ ਕਹਿੰਦਾ ਰਾਜਾ ਵੜਿੰਗ ਬੋਲੇ ਤਿੰਗ ਤਿੰਗ।
ਹੂੰ। ਹੂੰ।
ਉਹ ਜ਼ੋਰ ਪਤਾ ਨਹੀਂ ਕਿਉਂ ਇੰਨਾ ਲਾਉਂਦੇ ਆ, ਸਿੱਧਾ ਵੀ ਕਹਿ ਸਕਦੇ ਆ ਗੱਲ, ਇੰਨਾ ਜ਼ੋਰ ਲਾ ਦਿੰਦੇ ਆ ਵੀ ਉਹ ਮੈਨੂੰ ਲੱਗਦਾ ਹੈ ਜੀ।
<laughs> ਬਿਲਕੁਲ, ਕੀ ਕਹਿ ਸਕਦੇ ਹਾਂ, ਚਲੋ ਅ, ਇਹ ਤਾਂ ਆਪਣੇ ਆਪਣੇ ਹਨਾ ਗੱਲਬਾਤ ਕਰਨ ਦਾ ਸਭ ਦਾ ਚਲੋ ਤਰੀਕਾ ਹੈ, ਪਰ ਜਿਹੜੀਆਂ ਗੱਲਾਂ ਉਹਨਾਂ ਦੇ ਜਿਹੜੇ ਸ਼ਬਦ ਮੂੰਹੋਂ ਨਿਕਲਦੇ ਨੇ ਉਹ ਕਿਤੇ ਵੀ ਨਾ ਡਾਈਜੈਸਟ ਕਰਨ ਵਾਲੇ, ਪਚਣ ਵਾਲੇ ਸ਼ਬਦ ਨਹੀਂ ਹੁੰਦੇ ਜੋ ਉਹ ਬੋਲ ਦਿੰਦੇ ਨੇ।
ਹਾਂਜੀ ਜੀ।
ਹੁਣ ਜੇਕਰ ਆਪਾਂ ਇਸੇ ਮੁੱਦੇ 'ਚ ਅੱਗੇ ਚੱਲਦੇ ਹਾਂ, ਰਾਜਾ ਵੜਿੰਗ ਹੋਰੀ ਹੁਣ ਇੱਕ ਹੋਰ ਮੁੱਦੇ ਦੇ ਵਿੱਚ ਅ, ਚੰਨੀ ਜੋ ਸਾਡੇ ਐਕਸ ਸੀਐਮ ਰਹਿ ਚੁੱਕੇ ਨੇ ਪੰਜਾਬ ਦੇ, ਤਾਂ ਹੁਣ ਐਮਪੀ ਨੇ ਹਨਾ, ਤੇ ਉਹਨਾਂ ਦੇ ਨਾਲ ਇੱਕ ਮੁੱਦਾ ਉਹਨਾਂ ਦਾ ਹੋਰ ਭਖ ਗਿਆ। ਕਹਿੰਦੇ ਨੇ ਕਿ ਚੰਨੀ ਹੋਰਾਂ ਨੇ ਕਿਹਾ ਸੀ ਕਿ ਜਿਹੜੇ ਵੱਡੇ ਅਹੁਦੇ ਨੇ Congress ਦੇ ਵਿੱਚ, ਉਹ ਸਾਰੇ ਅਹੁਦੇ ਜਿਹੜੇ ਜੱਟਾਂ ਨੂੰ ਜਾਂ ਉੱਚੀਆਂ ਜਾਤਾਂ ਵਾਲਿਆਂ ਨੂੰ ਮਿਲੇ ਨੇ। ਤਾਂ ਰਾਜਾ ਵੜਿੰਗ ਕਹਿੰਦੇ ਨੇ ਕਿ ਅ, ਸੀਐਮ ਦਾ ਵੀ ਮੌਕਾ ਦਿੱਤਾ ਗਿਆ, ਐਮਪੀ ਵੀ ਬਣਾਇਆ ਗਿਆ, ਤਾਂ ਕਿਵੇਂ ਇਹ ਕਹਿ ਸਕਦੇ ਨੇ ਕਿ ਅ, ਜਾਤ ਦੇ ਆਧਾਰ ਤੇ Congress ਨੇ ਅਹੁਦੇ ਦਿੱਤੇ ਨੇ? ਤਾਂ ਫਿਰ ਹੁਣ ਚੰਨੀ ਹੋਰਾਂ ਦਾ ਪਲਟਵਾਰ ਇੱਥੇ ਆ ਗਿਆ ਕਿ ਮੈਂ ਚਮਕੌਰ ਸਾਹਿਬ ਦੀ ਧਰਤੀ ਤੇ ਜੰਮਿਆ ਪਲਿਆ ਹਾਂ, ਮੇਰੇ ਸੰਸਕਾਰ ਮੈਨੂੰ ਕਿਸੇ ਵੀ ਜਾਤ, ਧਰਮ ਜਾਂ ਕਿਸੇ ਅ, ਦੇ ਖਿਲਾਫ ਇਹਨਾਂ ਚੀਜ਼ਾਂ ਨੂੰ ਲੈ ਕੇ ਬੋਲਣ ਦੇ ਇਜਾਜ਼ਤ ਨਹੀਂ ਦਿੰਦੇ। ਤਾਂ ਹੁਣ ਤੁਸੀਂ ਕੀ ਕਹਿਣਾ ਚਾਹੋਗੇ? ਕਲੇਸ਼ ਤਾਂ Congress ਦਾ ਪਿਛਲੇ ਪੰਜ ਤੋਂ ਸੱਤ ਸਾਲਾਂ ਤੋਂ ਮੁੱਕਿਆ ਹੀ ਨਹੀਂ ਹੈਗਾ, ਪਰ ਹੁਣ ਅ, ਜੇ ਦੇਖਿਆ ਜਾਵੇ ਸੀਐਮ ਫੇਸ ਤਾਂ ਚੰਨੀ ਇੱਕ ਸਟਰੋਂਗ ਕੈਂਡੀਡੇਟ ਜੋ ਵੀ ਹੈ ਅ, ਉਮੀਦਵਾਰ ਹੈਗੇ ਨੇ, ਕੈਂਡੀਡੇਟ ਹੈਗੇ ਨੇ, ਸਟਰੋਂਗ ਉਮੀਦਵਾਰ ਸੀਐਮ ਫੇਸ ਨੂੰ ਲੈ ਕੇ Congress ਦੇ ਵਿੱਚ, ਤਾਂ ਹੁਣ ਉਹਨਾਂ ਦੇ ਨਾਲ ਹੀ ਵਿਵਾਦ ਸ਼ੁਰੂ ਕਰ ਲਿਆ।
ਬਿਲਕੁਲ ਜੀ, ਇਹਦੇ ਮਗਰ ਕੁਝ ਦੂਰ ਤੱਕ ਨਿਗਾਹ ਜਾਂਦੀ ਹੈ ਜੀ ਮੇਰੀ ਤਾਂ ਇਸ ਰੌਲੇ ਦੇ ਮਗਰ।
ਹੂੰ।
ਜਦੋਂ ਮੈਂ ਇਸ ਰੌਲੇ ਨੂੰ ਪੂਰੇ ਨੂੰ ਦੇਖ ਰਿਹਾ ਗਾ ਤਾਂ ਬਹੁਤ ਮਤਲਬ ਸਹਿਬਨ ਨਹੀਂ ਹੈਗਾ, ਇਹਨੂੰ ਮੈਂ ਇਹ ਕਹਿ ਸਕਦਾ ਵੀ ਇਹ ਸੁਭਾਵਿਕ ਨਹੀਂ ਹੈਗਾ, ਇੱਦਾਂ ਨਹੀਂ ਹੈ ਕਿ ਇੱਦਾਂ ਹੀ ਹੋ ਗਿਆ ਗਾ।
ਹੂੰ। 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 ਹੂੰ।
ਸੋ
ਜੀ। ਹੂੰ।
ਇਹਦੇ ਵਿੱਚ ਨਾ ਜਿਹੜੀ ਗੱਲ ਇਸ ਤਰ੍ਹਾਂ ਦੀ ਆ ਰਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਜ਼ਿਕਰ ਵੀ ਕੀਤਾ ਸੀਗਾ ਵੀ BJP ਹੈ ਨਾ ਜਿਹੜੀ, BJP ਕੋਈ ਵੱਡੀ ਗੇਮ ਖੇਡਣ ਨੂੰ ਦੀ ਤਿਆਰੀ ਦੇ ਵਿੱਚ ਹੈ, ਤੇ ਇੱਥੇ ਹੁਣ Congress ਨੇ ਜਿਹੜਾ ਸੀਐਮ ਦਾ ਫੇਸ ਹੈ ਉਹਨੂੰ ਮਨਾ ਕਰਤਾ ਵੀ ਅਸੀਂ ਸੀਐਮ ਫੇਸ ਹੈ ਜਿਹੜਾ ਨਹੀਂ ਦੇਵਾਂਗੇ, ਹਨਾ।
ਹੂੰ। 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 ਹੂੰ।
ਤੇ ਇਹ ਇਹ ਬੜਾ ਵੱਡਾ ਹੁਣ ਮਸਲਾ ਜਿਹੜਾ ਇੱਕ ਖੜਾ ਹੋ ਗਿਆ ਕਿ BJP ਕੋਈ ਨਵਾਂ ਫੇਸ ਤਾਂ ਨਹੀਂ ਲੱਭ ਰਹੀ ਹੈਗੀ ਕਿਤੇ।
ਹੂੰ।
ਜਿਸ ਤਰ੍ਹਾਂ ਦਾ BJP ਚੱਲ ਰਹੀ ਹੈ ਕਿ ਉਹਨੂੰ ਪਤਾ ਵੀ ਜਿਹੜਾ ਕਿਸਾਨੀ ਵੋਟ ਹੈ ਉਹਦੇ ਨੇੜੇ ਨਹੀਂ ਆ ਰਹੀ ਹੈਗੀ, ਤੇ ਕਿਸਾਨੀ ਵੋਟ ਉਹਦੇ ਨੇੜੇ ਨਹੀਂ ਆ ਰਹੀ ਹੈਗੀ, ਤੇ ਉਹ ਮਤਲਬ ਦਲਿਤ ਵੋਟ, ਹਿੰਦੂ ਵੋਟ ਇਕੱਠੀ ਕਰਕੇ ਮਤਲਬ ਜਿਹੜੀ ਗੇਮ ਆ ਖੇਡਣ ਦੀ ਤਿਆਰੀ ਦੇ ਵਿੱਚ ਹੈਗੀ।
ਹੂੰ। ਹੂੰ।
ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਚੰਨੀ ਸਾਹਿਬ ਦੀ ਤਿਆਰੀ ਉਸ ਪਾਸੇ ਵੱਲ ਦੀ ਹੋ ਰਹੀ ਹੋਵੇ, BJP ਇਹਨਾਂ ਨੂੰ ਸੀਐਮ ਫੇਸ ਬਣਾ ਸਕਦੀ ਹੈ ਪੰਜਾਬ ਦੇ ਵਿੱਚ ਕਿ ਦਲਿਤ ਵੋਟ ਇਕੱਠੀ ਹੋ ਜੇ, ਕਿਉਂਕਿ Congress ਤਾਂ ਹੁਣ Congress ਨੇ ਕਹਿਤਾ ਵੀ ਅਸੀਂ ਤਾਂ ਸੀਐਮ ਦਾ ਚਿਹਰਾ ਐਲਾਨਦੇ ਨਹੀਂ ਹੈਗੇ, ਪਰ ਇੱਥੇ ਜਿਹੜੀ ਲੜਾਈ ਹੈ ਮਤਲਬ ਪੰਜਾਬ ਦੇ ਵਿੱਚ ਉਹ ਸੀਐਮ ਦਾ ਚਿਹਰਾ ਐਲਾਣੇ ਤੋਂ ਬਿਨਾਂ ਨਹੀਂ ਬਣ ਸਕਦੀ ਹੈਗੀ।
ਹੂੰ। ਹੂੰ। ਹੂੰ।
Bhagwant mann ਦੇ ਮੁਕਾਬਲੇ ਜਿਹੜਾ ਇੱਕ ਚਿਹਰਾ ਉਹ ਦੇਣਾ ਹੀ ਪੈਣਾ ਗਾ।
ਹੂੰ। ਜੀ ਬਿਲਕੁਲ ਜਗਸੀਰ ਜੀ, ਕਿ ਹੁਣ ਅ, ਜੇਕਰ ਦੇਖਿਆ ਜਾਵੇ ਨਾ, ਅ, ਜੋ ਇਸ ਵੇਲੇ ਪੰਜਾਬ ਦੇ ਵਿੱਚ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਤਾਂ ਚਾਰ ਸਾਲ ਹੋ ਗਏ ਨੇ ਸਰਕਾਰ ਨੂੰ, ਆਉਣ ਵਾਲੇ ਇੱਕ ਸਾਲ ਨੂੰ ਇਲੈਕਸ਼ਨਸ ਹੋਣਗੇ।
ਹਾਂਜੀ।
ਜੇਕਰ ਦੇਖਿਆ ਜਾਵੇ ਪੀਕ ਟਾਈਮ ਚੱਲਦਾ ਪਿਆ ਇਸ ਵੇਲੇ ਹਨਾ ਪੰਜਾਬ ਦੇ ਵਿੱਚ ਸਿਆਸਤ ਦਾ ਜਾਂ ਆਪਣੇ ਆਪ ਨੂੰ ਦਿਖਾਉਣ ਦਾ ਬਾਕੀ ਧਿਰਾਂ ਦੇ ਲਈ ਵੀ ਕਿ ਅਸੀਂ ਕਿਹੜੇ ਮੁੱਦੇ ਲੈ ਕੇ ਆਉਂਦੇ ਹਾਂ, ਅਸੀਂ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਲਈ ਵਰਕ ਕਰ ਸਕਦੇ ਹਾਂ, ਆਪਣੇ ਤੌਰ ਤੇ ਇਹ ਗੱਲਾਂ ਕਰਨ ਦਾ ਹਨਾ ਪੀਕ ਸਮਾਂ ਚੱਲ ਰਿਹਾ ਇਸ ਵੇਲੇ। ਤਾਂ ਉਸ ਦੌਰਾਨ ਜਦੋਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ, ਤਾਂ ਜੇਕਰ ਗੱਲ ਕੀਤੀ ਜਾਂਦੀ ਅੱਜ ਕੱਲ੍ਹ ਦੇ ਸਮੇਂ ਦੀ ਕਿ ਅ, ਜਿਹੜੇ ਯੰਗਸਟਰਸ ਨੇ ਸਾਰੇ ਤਕਰੀਬਨ ਹੁਣ ਪੜ੍ਹੇ ਲਿਖੇ ਨੇ, ਸਭ ਨੂੰ ਸਮਝ ਆਉਂਦੀ ਹੈ। ਪਹਿਲਾਂ ਮੈਨੂੰ ਲੱਗਦਾ ਏਦਾਂ ਹੁੰਦਾ ਸੀਗਾ ਕਿ ਕਹਿ ਦਿੰਦੇ ਸੀ ਕਿ ਬਾਪੂ ਨੇ ਕਿਹਾ ਵੀ ਅਕਾਲੀਆਂ ਨੂੰ, ਕਾਂਗਰਸੀਆਂ ਨੂੰ ਜਾਂ ਕਿਸੇ ਇੱਕ ਪਾਰਟੀ ਨੂੰ ਕਹਿ ਦਿੱਤਾ, ਬਾਪੂ ਨੇ ਕਿਹਾ ਵੀ ਅਸੀਂ ਲੰਮੇ ਸਮੇਂ ਤੋਂ ਇਹਨਾਂ ਨਾਲ ਜੁੜੇ, ਇਹਨਾਂ ਨਾਲ ਹੀ ਵੋਟ ਇਹਨਾਂ ਨੂੰ ਹੀ ਪਾਉਣੀ ਆ, ਬੱਚੇ ਜਾ ਕੇ ਵੋਟ ਪਾ ਆਉਂਦੇ ਸੀ। ਪਰ ਅੱਜ ਦਾ ਸਮਾਂ ਇਹ ਹੋ ਗਿਆ, ਸਭ ਨੂੰ ਸਮਝ ਆਉਣੀ ਸ਼ੁਰੂ ਹੋ ਗਈ ਆ ਚੰਗਾ ਕੀ ਹੈ, ਮਾੜਾ ਕੀ ਹੈ। ਭਾਵੇਂ ਘਰ ਦੇ ਕਿਸੇ ਪਾਰਟੀ ਦੇ ਨਾਲ ਕੱਟੜਤਾ ਦੇ ਨਾਲ ਵੀ ਜੁੜੇ ਹੋਣ, ਜੇਕਰ ਮੈਨੂੰ ਲੱਗਦਾ ਅੱਜ ਦੇ ਸਮੇਂ 'ਚ ਬੱਚਿਆਂ ਨੂੰ ਕਿਹਾ ਜਾਊਗਾ ਨਾ ਵੀ ਤੁਸੀਂ ਇਸੇ ਪਾਰਟੀ ਨੂੰ ਵੋਟ ਪਾਣੀ ਹੈ, ਬੱਚੇ ਭਾਵੇਂ ਹਾਂ ਕਹਿ ਦੇਣਗੇ, ਅੰਦਰ ਜਾ ਕੇ ਮਰਜ਼ੀ ਦਾ ਬਟਨ ਦਬਾ ਕੇ ਆਉਣਗੇ। ਤਾਂ ਜਦੋਂ ਇਹੋ ਜਿਹੇ ਆਪਣੀ ਅ, ਅੱਖਾਂ ਅੱਗੇ ਲੀਡਰ ਦਿਖਦੇ ਨੇ ਜਿਹੜੇ ਇਹ ਸਭ ਕਰਦੇ ਨੇ, ਤਾਂ ਬਹੁਤ ਮੁਸ਼ਕਲ ਹੋ ਜਾਊਗੀ। ਖਾਸ ਜੇ ਆਪਾਂ BJP ਦੀ ਵੀ ਗੱਲ ਕਰਦੇ ਹਾਂ ਕਿ ਚੰਨੀ ਲੱਗਦਾ ਕਿ BJP ਤੋਂ ਸੀਐਮ ਫੇਸ ਪੰਜਾਬ ਦੇ ਵਿੱਚ ਹੋ ਸਕਦੇ ਨੇ, ਤਾਂ ਕਿਤੇ ਨਾ ਕਿਤੇ ਜੇ ਦੇਖਿਆ ਜਾਵੇ, ਪਹਿਲਾਂ ਜਦੋਂ ਅ, ਚੰਨੀ ਸੀਗੇ, ਜਦੋਂ ਅ, ਸੀਐਮ ਬਣੇ ਸੀ, ਤਾਂ ਬਹੁਤ ਜ਼ਿਆਦਾ ਗੱਲਾਂ ਜੁੜੀਆਂ ਸੀ ਕਿ ਅਸੀਂ ਇਹ ਵੀ ਕਰ ਲੈਂਦੇ ਹਾਂ, ਅਸੀਂ ਉਹ ਵੀ ਕਰ ਲੈਂਦੇ ਹਾਂ, ਚੰਨੀ ਕਰਦਾ ਮਸਲੇ ਹੱਲ, ਇਹੋ ਜਿਹੀਆਂ ਗੱਲਾਂ ਸੀਗੀਆਂ। ਪਰ ਜਦੋਂ ਤੋਂ ਸਰਕਾਰ ਬਦਲੀ ਹੈ, ਉਦੋਂ ਤੋਂ ਜੇਕਰ ਤੁਸੀਂ ਦੇਖੋ ਕਿਤੇ ਨਾ ਕਿਤੇ ਸੀਰੀਅਸਨੈਸ ਦੇਖੀ ਜਾ ਰਹੀ ਹੈ। ਹੁਣ ਕਿਤੇ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਨਾ ਹੀ ਇਹੋ ਜਿਹਾ ਕੋਈ ਬਿਆਨ ਦਿੱਤਾ ਜਾ ਰਿਹਾ ਚੰਨੀ ਹੋਰਾਂ ਦੇ ਵੱਲੋਂ।
ਬਿਲਕੁਲ ਜੀ, ਉਹ ਇੱਕ ਨਾ ਵੱਡੀ ਗੱਲ ਇਹ ਹੈ ਵੀ ਸਾਡਾ ਚੰਨੀ ਜਿਹੜਾ ਵੱਡੀ ਵੋਟ ਹੈਗੀ ਇੱਕ ਇੱਥੇ ਸਾਡੇ ਜਿਹੜੀ ਦਲਿਤ ਵੋਟ ਹੈ, ਉਹਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ ਔਰ ਉਹ ਵੱਡੇ ਪੱਧਰ ਦੇ ਉੱਪਰ ਜਿਹੜਾ ਚੰਨੀ ਨੂੰ ਪਸੰਦ ਕਰਦੇ ਆ।
ਹੂੰ। ਬਿਲਕੁਲ।
ਇਹਦੇ ਨਾਲ ਨਾਲ ਕਿਸਾਨੀ ਜਿਹੜਾ ਬੈਲਟ ਹੈ, ਉਹਦੇ ਵਿੱਚ ਵੀ ਚੰਨੀ ਨੂੰ ਪਸੰਦ ਕੀਤਾ ਜਾ ਰਿਹਾ ਹੈਗਾ ਜੀ।
ਹੂੰ। ਹੂੰ।
ਇਸ ਕਰਕੇ ਲੱਗਦਾ ਵੀ ਪੰਜਾਬ ਦੇ ਹਾਲਾਤ ਆ ਜਿਹੜੇ ਪਤਾ ਨਹੀਂ ਹਜੇ ਕਿੱਧਰ ਨੂੰ ਜਾਣਗੇ, ਦਲ ਬਦਲੀਆਂ ਦਾ ਮੌਸਮ ਹੈ, ਕੀ ਹੋਣਾਗਾ, ਪਰ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਸੰਕੇਤ ਜ਼ਰੂਰ ਕਰ ਜਾਂਦੀਆਂ ਨੇ ਵੀ ਇਹਦੇ ਮਗਰ ਕੋਈ ਗੇਮ ਹੈ ਜੀ।
ਹੂੰ। ਹੂੰ। ਜੀ ਜਗਸੀਰ ਜੀ, ਜੇਕਰ ਆਪਾਂ ਅੱਗੇ ਚੱਲਦੇ ਹਾਂ ਮੁੱਦਿਆਂ ਦੇ ਵੱਲ, ਤਾਂ ਇੱਕ ਗਿੱਲਾਂ ਦੇ ਮੁੰਡੇ ਦੀ ਬੜੀ ਚਰਚਾ ਹੋ ਰਹੀ ਹੈ। ਸਿਆਸੀ ਤੌਰ ਤੇ ਗਿੱਲਾਂ ਦੇ ਮੁੰਡਿਆਂ ਨੂੰ ਥਾਪੜਾ ਮਿਲ ਰਿਹਾ, ਤਾਂ ਕੀ ਕਹਿਣਾ ਚਾਹੋਗੇ ਤੁਸੀਂ ਕਿ ਹੁਣ ਥਾਪੜਾ ਦਿੱਤਾ ਗਿਆ ਨਵੀਂ ਪਾਰਟੀ ਦੇ ਵੱਲੋਂ?
ਹਾਂ ਦੇਖੋ ਜੀ, ਉਹ ਆਮ ਆਦਮੀ ਪਾਰਟੀ ਵੱਲੋਂ ਮਜੀਠਾ ਹਲਕੇ ਦੇ ਵਿੱਚ ਉਹ ਕੀ ਉਹਨਾਂ ਦਾ ਪੂਰਾ ਨਾਮ ਨਵੀਂ Gill ਕਹਿੰਦੇ ਆ ਉਹਨਾਂ ਨੂੰ, ਸ਼ਾਇਦ ਕੁਛ ਇਸ ਤਰ੍ਹਾਂ ਦਾ ਤੇਜੀ Gill ਜਾਂ ਸੋ ਉਹਨਾਂ ਨੂੰ ਜਿਹੜਾ ਹੈਗਾ ਥਾਪੜਾ ਦੇ ਦਿੱਤਾ।
ਹੂੰ।
ਹਾਲਾਂਕਿ ਉਹ ਬਿਕਰਮ ਸਿੰਘ ਮਜੀਠੀਆ ਦੇ ਰਾਈਟ ਹੈਂਡ ਸੀ, ਕਿਸੇ ਸਮੇਂ ਉਹਨਾਂ ਦੇ ਨਾਲੋਂ ਹੀ ਆਏ ਹੋਏ ਨੇਗੇ ਤੇ ਬਿਕਰਮ ਸਿੰਘ ਮਜੀਠੀਆ ਅੱਜ ਕੱਲ੍ਹ ਅੰਦਰ ਨੇਗੇ।
ਹੂੰ।
ਹਾਲਾਂਕਿ ਉਹਨਾਂ ਦੀਆਂ ਵੀ ਜਿਹੜਾ ਹਜੇ ਮੁਸ਼ਕਲਾਂ ਹੱਲ ਨਹੀਂ ਹੋ ਰਹੀਆਂ ਹੈਗੀਆਂ, ਹੋਰ ਸਮਾਂ ਸ਼ਾਇਦ ਉਹਨਾਂ ਦੇ ਕੇਸ ਦੇ ਵਿੱਚ ਵੀ ਲਿਆ ਗਿਆ ਹੈਗਾ।
ਹੂੰ। ਹੂੰ।
ਤੇ ਕਿਉਂਕਿ ਅਕਾਲੀ ਦਲ ਵੱਲੋਂ ਜਿਹੜਾ ਝਿੰਜਰ ਨੂੰ ਇੱਧਰੋਂ ਐਲਾਨਿਆ ਗਿਆ ਸੀਗਾ ਤੇ ਉਹਦੇ ਮਤਲਬ ਬਰਾਬਰ ਹੀ ਇੱਕ ਟਿਕਟ ਹੈ ਜਿਹੜੀ ਉਹ ਮਤਲਬ ਆਪਾਂ ਕਹਿ ਸਕਦੇ ਵੀ ਆਮ ਆਦਮੀ ਪਾਰਟੀ ਨੇ ਐਲਾਨ ਦਿੱਤੀ ਹੈ ਮਜੀਠੇ ਤੋਂ।
ਹੂੰ। ਹੂੰ।
ਸੋ ਦੇਖਦੇ ਹਾਂ ਹੁਣ ਗਿੱਲਾਂ ਦਾ ਮੁੰਡਾ ਕਿੰਨਾ ਕੁ ਅੱਗੇ ਵੱਧਦਾ ਜਾਂ ਕਿੰਨਾ ਕੁ ਰਿਜ਼ਲਟ ਕੱਢ ਕੇ ਦਿੰਦਾ ਗਾ ਜੀ।
ਜੀ। ਹੂੰ। ਜੀ ਬਿਲਕੁਲ ਜਗਸੀਰ ਜੀ, ਦੇਖਣ ਵਾਲੀ ਗੱਲ ਹੋਊਗੀ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੇ ਵੱਲੋਂ ਵਿਸ਼ਵਾਸ ਜਤਾਇਆ ਗਿਆ ਹੈ ਨਵੀਂ Gill ਹੋਰਾਂ ਤੇ, ਕਿ ਉਹ ਚੀਜ਼ ਕਿੱਥੋਂ ਤੱਕ ਮਾਫਕ ਬਹਿੰਦੀ ਹੈ ਪਾਰਟੀ ਨੂੰ। ਤਾਂ ਜੇਕਰ ਜੇ ਹੁਣ ਆਪਾਂ ਜ਼ਿਮਨੀ ਚੋਣਾਂ ਦੀ ਵੀ ਜੇਕਰ ਗੱਲ ਕਰਦੇ ਹਾਂ, ਤਾਂ ਉਹ ਵੀ ਕਿਤੇ ਨਾ ਕਿਤੇ ਪੱਖ ਦੇ ਵਿੱਚ ਹੀ ਰਹੀ ਹੈ ਆਮ ਆਦਮੀ ਪਾਰਟੀ ਦੇ। ਤਾਂ ਜੇ ਬਲਾਕ ਸੰਮਤੀ ਵਾਲੀ ਚੋਣਾਂ ਦੀ ਗੱਲ ਕਰੀਏ, ਉਹ ਵੀ ਪੱਖ ਦੇ ਵਿੱਚ ਰਹੀ ਹੈ। ਹਾਲਾਂਕਿ ਅਕਾਲੀ ਦਲ ਦੇ ਵੱਲੋਂ ਇਸ ਦੇ ਵਿੱਚ ਇੱਕ ਨਵਾਂ ਵਜੂਦ ਆਪਣਾ ਅ, ਬਣਾਇਆ ਗਿਆ ਲੰਮੇ ਸਮੇਂ ਤੋਂ ਬਾਅਦ, ਪਰ ਹੁਣ ਕਿਤੇ ਨਾ ਕਿਤੇ ਮਾਰ ਫਿਰ ਤੋਂ ਪਊਗੀ, ਕਿਉਂਕਿ ਅਕਾਲੀ ਦਲ ਜੇਕਰ ਮਰਦਾ ਹੈ ਤਾਂ ਧਾਰਮਿਕ ਮੁੱਦਿਆਂ ਦੀ ਮਾਰ ਤੋਂ ਮਰਦਾ। ਹੁਣ ਜਿਹੜਾ ਨਵਾਂ ਮਸਲਾ ਹੋ ਗਿਆ Raja sahib ਜੀ ਵਾਲਾ, ਤੇ ਉਹਦੇ ਤੇ ਲੱਗਦਾ ਕਿ ਕਿਤੇ ਨਾ ਕਿਤੇ ਅ, ਔਖਾ ਹੋ ਸਕਦਾ ਸਮਾਂ ਆਉਣ ਵਾਲੇ ਸਮੇਂ ਦੇ ਵਿੱਚ। ਤਾਂ ਦੇਖਦੇ ਹਾਂ ਕੀ ਸਿਨੈਰੀਓ ਬਣਦਾ, ਕਿ ਲੋਕ ਅ, ਕੀ ਇਸ ਤੇ ਰਿਪਲਾਈ ਦਿੰਦੇ ਨੇ ਜਾਂ ਲੋਕ ਕੀ ਸੋਚਦੇ ਨੇ ਹੁਣ Sukhbir badal ਹੋਰਾਂ ਦੇ ਇਸ ਸਭ ਕਰਨ ਤੇ ਜਾਂ ਉੱਥੇ ਜਾਣ ਤੇ। ਤੇ ਦੇਖਦੇ ਹਾਂ ਕਿ ਹੁਣ ਜੋ ਚੰਨੀ ਤੇ ਵੜਿੰਗ ਦਾ ਮਸਲਾ ਉਸ ਦੇ ਵਿੱਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ। ਸੋ ਜਿਹੜੇ ਵੀ ਵਿਊਅਰ ਸਾਡੇ ਇਸ ਸ਼ੋਅ ਨੂੰ ਦੇਖ ਰਹੇ ਨੇ, ਤੁਸੀਂ ਵੀ ਇਸ ਦੇ ਵਿੱਚ ਆਪਣੀ ਰਾਏ ਰੱਖ ਸਕਦੇ ਹੋ ਕਿ ਤੁਹਾਨੂੰ ਕੀ ਲੱਗਦਾ ਹੈ ਇਹਨਾਂ ਮੁੱਦਿਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣ ਵਾਲਾ ਜਾਂ ਪੰਜਾਬ ਦੇ ਜੋ ਅ, ਆਉਣ ਵਾਲੀ ਸਰਕਾਰ ਹੋਏਗੀ ਉਸ ਤੋਂ ਲੋਕ ਕੀ ਚਾਹੁੰਦੇ ਨੇ। ਸੋ ਤੁਸੀਂ ਵੀ ਆਪਣੀ ਰਾਏ ਦੇ ਸਕਦੇ ਹੋ। ਇਸ ਦੇ ਨਾਲ ਹੀ ਦਿਓ ਮੈਨੂੰ ਇਜਾਜ਼ਤ, ਫਿਰ ਹਾਜ਼ਰ ਹੋਵਾਂਗੇ ਇਸੇ ਤਰੀਕੇ ਸ਼ੋਅ ਲੈ ਕੇ। ਉਦੋਂ ਤੱਕ ਲਈ ਜੁੜੇ ਰਹੋ ਸਾਡੇ ਚੈਨਲ ਨਿਰਪੱਖ ਪੋਸਟ ਦੇ ਨਾਲ।
ਧੰਨਵਾਦ।